ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ stock market di duniya। ਤੇ ਅੱਜ ਦੀ ਆਪਣੀ ਵੀਡੀਓ ਵੀ ਇੰਪੋਰਟੈਂਟ ਆ, ਸਭ ਤੋਂ ਇੰਪੋਰਟੈਂਟ ਵਾਲਿਆਂ ਦੇ ਵਿੱਚੋਂ ਇੱਕ ਹੈਗੀ ਆ। ਉਹਦਾ ਕਾਰਨ ਇਹ ਹੈ ਕਿ ਜਿੱਥੇ ਕੁਝ ਲੋਕਾਂ ਨੂੰ, ਗਿਣੇ ਚੁਣੇ ਲੋਕ ਹੁੰਦੇ ਆ ਉਹ, ਜਿਨ੍ਹਾਂ ਨੂੰ stock market ਇੱਕ ਤਾਂ ਸਭ ਤੋਂ ਜ਼ਿਆਦਾ ਸੌਖਾ ਤਰੀਕਾ ਲੱਗਦੀ ਆ ਪੈਸਾ ਬਣਾਉਣ ਦਾ, ਦੂਸਰੇ ਪਾਸੇ ਉਹਨਾਂ ਨੂੰ ਇਹ ਵੀ ਲੱਗਦਾ ਕਿ stock market ਤੋਂ ਜ਼ਿਆਦਾ ਪੈਸਾ ਹੋਰ ਕਿਤੇ ਬਣ ਨਹੀਂ ਸਕਦਾ। ਇੰਨੇ ਆਰਾਮ ਦੇ ਨਾਲ ਬੈਠ ਕੇ ਤੁਸੀਂ ਪੈਸਾ ਬਣਾ ਸਕਦੇ ਹੋ। ਜੌਬ ਕਰਦੇ ਨੇ ਲੋਕ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ, ਸਵੇਰ ਤੋਂ ਸ਼ਾਮ ਤੱਕ ਐਕਸਟਰਾ ਟਾਈਮ ਬੈਠਣਾ ਪੈਂਦਾ ਬੰਗਲੌਰ, ਪੂਨੇ ਦੇ ਵਿੱਚ, ਇੱਥੇ ਵੀ ਆਪਣੇ ਜਿੱਥੇ ਵੀ ਕੋਈ ਕੰਮ ਕਰਦਾ ਤੇ ਉਹਨੂੰ ਆਪਣੇ EMPLOYER ਨੂੰ ਜਿਹੜਾ ਉਹਨੂੰ ਕੰਮ ਦੇ ਰਿਹਾ ਉਹਦੇ ਹੱਥਾਂ ਵੱਲ ਦੇਖਣਾ ਪੈਂਦਾ। ਇੱਕ ਤਰ੍ਹਾਂ ਕਹਿ ਲਈਏ ਕਿ ਪੈਸੇ ਵਧਾਉਣ ਲਈ ਹੋਰ ਸਭ ਕੁਝ ਹੈਗਾ। ਕੰਪੀਟੀਸ਼ਨ ਵੀ ਬਹੁਤ ਜ਼ਿਆਦਾ ਜੌਬਸ ਦੇ ਵਿੱਚ, ਪਤਾ ਨਹੀਂ ਕਦੋਂ ਜੌਬ ਚਲੀ ਜਾਵੇ। ਹੋਰ ਬਿਜ਼ਨਸ ਵਾਲੇ ਨੇ, ਉੱਥੇ ਵੀ ਬਹੁਤ ਸਾਰਾ ਰਿਸਕ ਹੁੰਦਾ ਵਾ, ਨਵਾਂ ਬਿਜ਼ਨਸ ਆ, ਉਹਦੀਆਂ ਚੀਜ਼ਾਂ ਨੂੰ ਜਾਣਨਾ ਉਹ ਵੀ ਔਖਾ। ਹੁਣ ਗੱਲ ਕਰਦੇ ਹਾਂ stock market ਦੀ, ਕਿਉਂ ਕੁਝ ਲੋਕਾਂ ਨੂੰ ਇਹ ਚੀਜ਼ ਬਹੁਤ ਹੀ ਜ਼ਿਆਦਾ ਸੌਖੀ ਲੱਗਦੀ ਆ। ਉਹਦਾ ਇੱਕ ਕਾਰਨ ਸਭ ਤੋਂ ਪਹਿਲਾਂ ਇਹ ਆ, ਮੈਂ ਹਮੇਸ਼ਾ ਹੀ ਕੋਈ ਵੀ ਇਨਸਾਨ ਜਿਹੜਾ stock market 'ਚ ਪੈਸੇ ਲਾ ਰਿਹਾ, ਭਾਵੇਂ ਸੌ ਰੁਪਇਆ ਲਾ ਰਿਹਾ ਚਾਹੇ ਦਸ ਕਰੋੜ ਲਾ ਰਿਹਾ, ਇੱਕ ਮੇਰੀ ਚੀਜ਼ ਹਮੇਸ਼ਾ ਕਹਿਣਾ ਹੁੰਦਾ, ਰਿਸਪੈਕਟ, ਤੁਹਾਨੂੰ ਉਸ ਕੰਮ ਬਾਰੇ ਪ੍ਰੋਪਰ ਪਤਾ ਹੋਣਾ ਚਾਹੀਦਾ। ਬਹੁਤ ਸਾਰੇ ਆਪਣੇ ਲੋਕ ਨੇ ਹੁਣ punjabi ਆਪਣੇ ਖਾਸ ਕਰ ਇੱਧਰ ਨੂੰ ਹੋਏ ਹੋਏ ਆ, ਤੇ ਹੋ ਸਕਦਾ ਤੁਹਾਨੂੰ ਸਟਾਰਟਿੰਗ ਵਾਲੀਆਂ ਮੇਰੀਆਂ ਗੱਲਾਂ ਬੋਰਿੰਗ ਲੱਗਣ, ਪਰ ਮੈਂ ਅੱਗੇ ਹਮੇਸ਼ਾ ਕਹਿਣਾ ਹੁੰਦਾ ਇਹ ਕੋਈ ਐਂਟਰਟੇਨਮੈਂਟ ਵਾਲਾ ਵੀਡੀਓ ਨਹੀਂ ਹੈਗਾ, ਇਹ ਤਾਂ ਇੱਕ ਕਲਾਸ ਦੀ ਤਰ੍ਹਾਂ ਵਾ। ਜੇ ਤੁਸੀਂ ਉਵੇਂ ਸੁਣ ਸਕਦੇ ਹੋ ਤਾਂ ਫਿਰ ਤੁਹਾਨੂੰ ਕੋਈ ਫਾਇਦਾ ਵੀ ਹੋ ਜਾਊਗਾ। ਤੇ ਜੇ ਤੁਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਮਨ ਲਾ ਕੇ ਆਪਣਾ ਮਿਹਨਤ ਕਰੋਗੇ ਤਾਂ ਤੁਹਾਨੂੰ ਬਹੁਤ ਬੈਨੀਫਿਟ ਹੋਊਗਾ, ਕੰਪਨੀਆਂ ਦੀ ਨੌਲੇਜ ਹੋਣੀ ਚਾਹੀਦੀ ਆ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ। ਮੋਟਾ ਮੋਟੀ ਜੇ ਆਪਾਂ ਹਿਸਾਬ ਜਿਹਾ ਲਾਈਏ ਨਾ, ਜ਼ਿਆਦਾ ਡਿਟੇਲ 'ਚ ਨਾ ਜਾਈਏ, ਇੱਕ ਮਿੰਟ ਮੈਂ ਇਹਨੂੰ ਕਿਤੇ ਰੱਖਦਾ, ਇਹਦੀ ਆਪਾਂ ਨੂੰ ਫੇਰ ਲੋੜ ਪੈਣੀ ਆ ਹੁਣੇ। ਤਿੰਨ ਤਰ੍ਹਾਂ ਦੀਆਂ ਕੰਪਨੀਆਂ ਆਪਾਂ ਮੰਨ ਲੈਂਦੇ ਆ ਸ਼ੇਅਰ ਮਾਰਕੀਟ ਦੇ ਵਿੱਚ ਹੈਗੀਆਂ ਨੇ। ਪਹਿਲੀਆਂ ਹੈਗੀਆਂ ਸਭ ਤੋਂ ਵੱਡੀਆਂ ਕੰਪਨੀਆਂ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਲਾਰਜ ਕੈਪ, ਸਿੰਪਲ ਦੇ ਵਿੱਚ ਕਹਿ ਦਿੰਦੇ ਆ ਲਾਰਜ ਕੈਪ, ਮਤਲਬ ਜਿਨ੍ਹਾਂ ਦਾ ਮਾਰਕੀਟ ਕੈਪ ਜਿਹੜੀ ਹੈਗੀ ਆ ਉਹ ਕੁਝ ਲੱਖ ਕਰੋੜ ਹੈਗੀ ਆ। ਉਹ ਉਹ ਕੰਪਨੀਆਂ ਨੇ। ਇਹਨਾਂ ਦੇ ਵਿੱਚ ਆ ਜਾਂਦੀਆਂ ਨੇ ਰਿਲਾਇੰਸ ਇੰਡਸਟਰੀ ਹੋ ਗਿਆ, ਏਸ਼ੀਅਨ ਪੇਂਟ ਹੋ ਗਿਆ, ਮਰੂਤੀ ਹੋ ਗਿਆ, ਲਾਰਸਨ ਐਂਡ ਟਿਊਬਰੋ ਹੋ ਗਿਆ, ਹਿੰਦੁਸਤਾਨ ਯੂਨੀਲੀਵਰ। ਤੁਸੀਂ ਸਮਝ ਗਏ ਹੋਵੋਗੇ ਮੈਂ ਕਿਸ ਤਰ੍ਹਾਂ ਦੀਆਂ ਕੰਪਨੀਆਂ ਦੀ ਗੱਲ ਕਰ ਰਿਹਾ ਇੱਥੇ। ਇਹ ਉਹ ਕੰਪਨੀਆਂ ਨੇ ਜਿਹੜੀਆਂ ਮੈਂ ਓਨੈਸਟਲੀ ਕਹਾਂ, ਕੋਈ ਵੀ ਇਨਵੈਸਟਰ ਜਿਹੜਾ ਹੈਗਾ ਸਿਆਣਾ ਤੇ ਬਹੁਤ ਵੱਡਾ ਇਨਵੈਸਟਰ, ਉਹਨੂੰ ਕਿਸੇ ਵੀ ਪ੍ਰਾਈਸ ਦੇ ਉੱਪਰ ਲੈ ਲਊਗਾ, ਕਿਉਂਕਿ ਉਹਨਾਂ ਨੂੰ ਪਤਾ ਵਾ ਇਹ ਉਹ ਕੰਪਨੀਆਂ ਨੇ ਜਿਹੜੀਆਂ, ਮੈਂ ਹਾਲੇ ਉਹਨਾਂ ਕੰਪਨੀਆਂ ਦੀ ਗੱਲ ਨਹੀਂ ਕੀਤੀ ਜਿਨ੍ਹਾਂ ਦਾ ਥੰਬਨੇਲ 'ਚ ਜ਼ਿਕਰ ਕੀਤਾ, ਉੱਥੇ ਬਾਅਦ ਚ ਆਵਾਂਗੇ।
ਚਾਹੇ ਉੱਪਰ ਨੇ ਚਾਹੇ ਥੱਲੇ ਨੇ, ਕਿਉਂਕਿ ਇਹਨਾਂ ਨੇ ਰਹਿਣਾ ਹੀ ਰਹਿਣਾ ਵਾ। ਪਰ ਇੱਕ ਥੋੜੀ ਪ੍ਰੋਬਲਮ ਵੀ ਰਹਿੰਦੀ ਆ, ਜਿਹੜੇ ਲੋਕ ਸਪੈਸ਼ਲੀ ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਇਹ ਵਰਤਾਰਾ ਚੱਲਿਆ ਹੋਇਆ, ਲੋਕਾਂ ਨੂੰ ਇਹ ਲੱਗ ਰਿਹਾ ਕਿ ਹਾਂ ਬਹੁਤ ਛੇਤੀ ਪੈਸੇ ਬਣਾਉਣੇ ਆ, ਤਾਂ ਆਪਾਂ ਅੱਜ ਉਹਦੀ ਹੀ ਗੱਲ ਕਰਾਂਗੇ। ਤਾਂ ਉਹ ਲੋਕ ਇਹਨਾਂ ਕੰਪਨੀਆਂ ਵੱਲ ਜ਼ਿਆਦਾ ਅਟਰੈਕਟ ਨਹੀਂ ਹੁੰਦੇ। ਕਾਰਨ ਇਹ ਹੈਗਾ, ਇਹਨਾਂ ਦਾ ਸਿਸਟਮ ਇਹ ਆ ਕਿ ਹਾਂ ਤੁਸੀਂ ਇਹਨਾਂ ਨੂੰ ਲੈ ਕੇ ਰੱਖ ਲਓ, ਦਸ ਸਾਲ ਦੀ ਵੇਟ ਕਰ ਲਓ, ਵੀਹ ਸਾਲ ਬਾਅਦ ਬੱਚਿਆਂ ਨੂੰ ਦੇ ਜਿਓ। ਇਸ ਇਸ ਤਰ੍ਹਾਂ ਦਾ ਕੰਮ ਹੈਗਾ ਇਹਨਾਂ ਸਾਰੀਆਂ ਕੰਪਨੀਆਂ ਦਾ। ਇਹ ਕਦੇ ਤੁਹਾਨੂੰ ਖਤਾ ਨਹੀਂ ਦੇਣਗੀਆਂ, ਕਦੇ ਨਾ ਕਦੇ ਥੋੜਾ ਬਹੁਤ ਉੱਪਰ ਥੱਲੇ ਭਾਵੇਂ ਚੱਲੀਆਂ ਵੀ ਜਾਣ, ਜਿਵੇਂ ਏਸ਼ੀਅਨ ਪੇਂਟ ਅੱਜ ਕੱਲ ਚੱਲ ਰਿਹਾ ਵਾ, ਉਹ ਥੋੜਾ ਬਹੁਤ ਕੋਈ ਪ੍ਰੋਬਲਮ ਹੁੰਦੀ ਆ। ਇਸ ਕਰਕੇ ਜਿਹੜਾ ਉਸ ਤਰ੍ਹਾਂ ਦਾ ਇਨਵੈਸਟਰ ਹੈਗਾ ਜਿਹੜਾ ਘੱਟ ਟਾਈਮ ਦੇ ਵਿੱਚ ਪੈਸਾ ਕਮਾਉਣਾ ਚਾਹੁੰਦਾ, ਉਹ ਇਹਨਾਂ ਕੰਪਨੀਆਂ ਦੇ ਵਿੱਚ ਨੂੰ ਪਸੰਦ ਨਹੀਂ ਕਰਦਾ। ਦੂਸਰਾ, ਬਹੁਤ ਸਾਰੇ ਲੋਕ ਹੁੰਦੇ ਜਿਹੜੇ ਇਹਨਾਂ ਦੇ ਪ੍ਰਾਈਸ ਤੋਂ ਹੀ ਦੂਰ ਭੱਜ ਜਾਂਦੇ ਨਾਮ ਸੁਣ ਕੇ। ਕੋਈ ਇਹਨਾਂ ਚੋਂ ਦੋ ਹਜ਼ਾਰ ਤੇ ਆਈ ਹੋਈ ਕੰਪਨੀ ਆ, ਕੋਈ ਦਸ ਹਜ਼ਾਰ ਤੇ ਚੱਲ ਰਹੀ ਆ, ਈਵਨ ਕਈ ਕੰਪਨੀਆਂ ਵੀਹ ਵੀਹ ਹਜ਼ਾਰ ਤੇ ਚੱਲ ਰਹੀਆਂ। ਇਸ ਕਰਕੇ ਇਹਨਾਂ ਨੂੰ ਆਪਾਂ ਛੱਡ ਦਿੰਨੇ ਆ, ਇਹਨਾਂ ਨੂੰ ਆਪਾਂ ਪਰੇ ਰੱਖ ਦਿੰਨੇ ਆ। ਹੁਣ ਆ ਗਈਆਂ ਉਹ ਕੰਪਨੀਆਂ ਜਿਹੜੀਆਂ ਬਹੁਤ ਹੀ ਛੋਟੀਆਂ ਨੇ, ਜਿਨ੍ਹਾਂ ਦਾ ਮਾਰਕੀਟ ਕੈਪ ਹੈਗਾ ਕੁਛ ਸੌ ਕਰੋੜ ਦਾ। ਉਹਨਾਂ ਦੀ ਪ੍ਰੋਬਲਮ ਇਹ ਆ, ਹਲੇ ਉਹਨਾਂ ਦੇ ਬਾਰੇ ਚ ਕੋਈ ਪ੍ਰੋਪਰ ਇਨਫੋਰਮੇਸ਼ਨ ਨਹੀਂ ਹੁੰਦੀ। ਦੂਸਰੀ ਚੀਜ਼, ਉਹ ਇੰਨੀਆਂ ਕੁ ਛੋਟੀਆਂ ਕੰਪਨੀਆਂ ਹੁੰਦੀਆਂ ਨੇ ਤੇ ਅੱਗੇ ਜਿਹੜੇ ਉਹਨਾਂ ਨੂੰ ਚਲਾਉਣ ਵਾਲੇ ਲੋਕ ਹੁੰਦੇ ਆ ਉਹ ਵੀ ਇੰਨੇ ਕੁ ਛੋਟੇ ਹੁੰਦੇ ਆ, ਉਹਨਾਂ ਦੇ ਵਿੱਚੋਂ ਪਤਾ ਨਹੀਂ ਕਿੰਨੀਆਂ ਕੰਪਨੀਆਂ ਬਾਅਦ ਦੇ ਵਿੱਚ ਕਿਸੇ ਫਰਾਡ 'ਚ ਘਿਰ ਜਾਣ, ਕਿਉਂਕਿ ਇਹ ਚੀਜ਼ ਬਿਜ਼ਨਸ ਦੇ ਨਾਲ ਇੱਕ ਜੁੜੀ ਹੋਈ ਚੀਜ਼ ਹੈ। ਫਰਾਡ ਹੋਣੇ, ਸਕੈਮ ਹੋਣੇ, ਬੈਂਕਾਂ ਤੋਂ ਲੋਨ ਲੈ ਕੇ ਬਾਅਦ ਦੇ ਵਿੱਚ ਮਤਲਬ ਡਿਕਲੇਅਰ ਹੋ ਜਾਣਾ ਕਿ ਭਾਈ ਸਾਡੇ ਕੋਲੇ ਕੁਝ ਨਹੀਂ ਹੈਗਾ, ਇਸ ਇਸ ਤਰ੍ਹਾਂ ਦੀਆਂ ਚੀਜ਼ਾਂ। ਤੇ ਅਗਲੀ ਚੀਜ਼ ਆ, ਇਹ ਕੰਪਨੀਆਂ ਇੰਨੀ ਕੁ ਜ਼ਿਆਦਾ ਗਿਣਤੀ ਵਿੱਚ ਹੁੰਦੀਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਕੱਲੇ ਕੱਲੇ ਨੂੰ ਲੱਭਣਾ, ਉਹਦਾ ਜਿਵੇਂ ਪੂਰਾ ਆਪਾਂ ਕਹਿੰਦੇ ਪੋਸਟਮਾਰਟਮ ਕਰਨਾ, ਉਹਨੂੰ ਖੰਗਾਲਣਾ, ਇਹ ਬਹੁਤ ਜ਼ਿਆਦਾ ਲੰਬਾ ਕੰਮ ਆ। ਆਮ ਇਨਸਾਨ ਕੋਲ ਇਹਦਾ ਟਾਈਮ ਹੈ ਨਹੀਂਗਾ। ਬਹੁਤ ਵਾਰ ਐ ਹੁੰਦਾ, ਇਹੋ ਜਿਹੀਆਂ ਕੰਪਨੀਆਂ 'ਚ ਪੈਸੇ ਲਾਏ, ਉਹ ਕੰਪਨੀ ਹੀ ਇੱਕ ਦਿਨ ਖਤਮ ਹੋ ਜਾਂਦੀ ਆ। ਇਹਨਾਂ ਕੰਪਨੀਆਂ ਨੂੰ ਵੀ ਆਪਾਂ ਅੱਜ ਰੱਖ ਦਿੰਨੇ ਆ ਪਰੇ। ਅੱਜ ਦੀਆਂ ਆਪਣੀਆਂ ਕੰਪਨੀਆਂ ਜਿਹੜੀਆਂ, ਵੈਸੇ ਮੈਂ ਵੀ ਤੁਹਾਨੂੰ ਕਹਾਂ ਮੇਰੀਆਂ ਵੀ ਫੇਵਰੇਟ ਕੰਪਨੀਆਂ ਹੁੰਦੀਆਂ, ਉਹ ਹੁੰਦਾ ਮਿਡ ਕੈਪ, ਜਿਹੜੀਆਂ ਕੰਪਨੀਆਂ ਦਾ ਮਾਰਕੀਟ ਕੈਪ ਕੁਛ ਹਜ਼ਾਰਾਂ ਕਰੋੜ ਰੁਪਇਆ ਵਾ। ਉਹ ਕਿਉਂ ਫੇਵਰੇਟ ਨੇ? ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਮੇਰੀ ਇਸ ਜੇ ਹੁਣ ਤੱਕ ਕੋਈ ਬਣਿਆ ਹੋਇਆ, ਪਹਿਲੀਆਂ ਮੇਰੀਆਂ ਗੱਲਾਂ ਤੋਂ ਬੋਰ ਨਹੀਂ ਹੋਇਆ, ਤਾਂ ਹੁਣ ਧਿਆਨ ਨਾਲ ਸੁਣਿਓ। ਇਹ ਉਹ ਕੰਪਨੀਆਂ ਹੁੰਦੀਆਂ ਜਿਹੜੀਆਂ ਸਥਾਪਿਤ ਕੰਪਨੀਆਂ ਨੇ, ਆਪਣੇ ਕੰਮ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਐਸਟੈਬਲਿਸ਼ਡ ਨੇ, ਸਥਾਪਿਤ ਨੇ, ਲੋਕ ਇਹਨਾਂ ਨੂੰ ਜਾਣਦੇ ਆ ਵੀਹ ਸਾਲ ਤੋਂ, ਕੋਈ ਤੀਹ ਸਾਲ ਤੋਂ, ਕੋਈ ਦਸ ਜਾਂ ਪੰਜਾਹ ਸਾਲ ਤੋਂ, ਮਤਲਬ ਦਹਾਕਿਆਂ ਤੋਂ ਇਹ ਆਪਣੇ ਬਿਜ਼ਨਸ ਲੱਗੀਆਂ ਹੋਈਆਂ ਨੇ। ਇਹਨਾਂ ਦੀਆਂ ਬਹੁਤ ਸਾਰੀਆਂ ਬ੍ਰਾਂਚਾਂ ਨੇ, ਇਹਨਾਂ ਦੇ ਬਹੁਤ ਸਾਰੀਆਂ ਫੈਕਟਰੀਆਂ ਨੇ, ਇਹਨਾਂ ਦੇ ਡੀਲਰ ਬਹੁਤ ਜ਼ਿਆਦਾ ਹੁੰਦੇ ਆ। ਇਹ ਉਹ ਕੰਪਨੀਆਂ ਨਹੀਂ ਹੈ ਜਿਹੜੀਆਂ ਉਹੀ ਇੱਕ ਦਿਨ ਦੇ ਵਿੱਚ ਹੀ ਸਮਾਨ ਚੱਕ ਕੇ ਭੱਜ ਜਾਣਗੀਆਂ।
ਅਗਲੀ ਚੀਜ਼ ਹੁਣ ਆਉਂਦੀ ਆ ਉਹ ਚੀਜ਼, ਜਿਵੇਂ ਆਪਾਂ ਕਹਿੰਦੇ ਆ ਵੱਡੇ ਜਾਨਵਰ ਆ, ਉਹਨਾਂ ਦੀ ਚਾਲ ਹੋਰ ਤਰ੍ਹਾਂ ਦੀ ਆ, ਛੋਟੇ ਜਾਨਵਰ ਦੀ ਚਾਲ ਹੋਰ ਤਰ੍ਹਾਂ ਦੀ ਆ। ਹਾਥੀ ਆ, ਉਹ ਲਗਾਤਾਰ ਕਹਿੰਦੇ ਕਿ ਇੱਕ ਦਿਨ ਦੇ ਵਿੱਚ ਚਾਲੀ ਮੀਲ ਦਾ ਸਫ਼ਰ ਤੈਅ ਕਰ ਲੈਂਦੇ ਆ ਹਾਥੀ, ਤੇ ਉਹ ਲਗਾਤਾਰ ਹੀ ਚੱਲਦੇ ਜਾਂਦੇ ਆ। ਛੋਟੇ ਜਾਨਵਰ ਆ, ਹਿਰਨ, ਖਰਗੋਸ਼ ਵਰਗੇ, ਚੀਤੇ ਵਰਗੇ, ਉਹ ਜਦੋਂ ਭੱਜਦੇ ਆ ਕੁਝ ਸੈਕਿੰਡ ਦੇ ਵਿੱਚ ਉਹ ਇੰਨਾ ਕੁ ਡਿਸਟੈਂਸ ਕਵਰ ਕਰ ਲੈਂਦੇ ਆ, ਫਿਰ ਉਹ ਖੜ ਜਾਂਦੇ ਆ, ਕਿਉਂਕਿ ਉਸ ਤੋਂ ਅੱਗੇ ਉਹ ਭੱਜ ਨਹੀਂ ਸਕਦੇ, ਉਹਨਾਂ ਦਾ ਦਮ ਪੱਟਿਆ ਜਾਂਦਾ। ਇਹਨਾਂ ਨੂੰ ਤੁਸੀਂ ਉਹ ਕੰਪਨੀਆਂ ਮੰਨ ਲਓ। ਇਹਨਾਂ ਕੰਪਨੀਆਂ ਦੇ ਵਿੱਚ ਜਦੋਂ ਵੀ ਕਦੇ ਇੰਟਰਸਟ ਪੈਦਾ ਹੋਣਾ, ਉਹ ਇੱਕਦਮ ਹੀ ਪੈਦਾ ਹੋ ਜਾਣਾ, ਇੰਨਾ ਕੁ ਜ਼ਿਆਦਾ ਪੈਦਾ ਹੋ ਜਾਣਾ ਕਿ ਇਹਨਾਂ ਨੇ ਕੁਝ ਟਾਈਮ ਦੇ ਵਿੱਚ ਹੀ, ਕਈ ਵਾਰੀ ਉਹ ਕੁਝ ਮਹੀਨਿਆਂ ਦਾ ਵਕਫਾ ਵੀ ਹੋ ਸਕਦਾ, ਕਈ ਵਾਰੀ ਕੁਝ ਸਾਲਾਂ ਦਾ ਵੀ ਹੋ ਸਕਦਾ, ਪਰ ਇਹਨਾਂ ਨੇ ਮਲਟੀਫੋਲਡ ਹੋ ਜਾਣਾ, ਦੋ ਗੁਣਾ ਨਹੀਂ ਪੰਜ ਗੁਣਾ, ਦਸ ਗੁਣਾ ਤੱਕ ਚਲੀਆਂ ਜਾਂਦੀਆਂ ਨੇ। ਫਿਰ ਕੀ ਹੁੰਦਾ, ਲੋਕਾਂ ਨੂੰ ਪਤਾ ਵਾ ਕਿ ਇਹ ਐਵੇਂ ਜਿਹੜਾ ਇੱਕਦਮ ਉੱਪਰ ਗਿਆ ਇਸ ਤਰ੍ਹਾਂ ਸਿੱਧਾ, ਉਹ ਕਿੰਨਾ ਕੁ ਟਾਈਮ ਜਾਊਗਾ। ਇਹ ਤਾਂ ਕੁਦਰਤ ਦਾ ਵੀ ਰੂਲ ਨਹੀਂ ਨਾ ਹੈਗਾ, ਗੁਰੁੱਤਾਕਰਸ਼ਣ ਹੈਗਾ, ਉਹਨੇ ਵੀ ਆਪਣਾ ਫਿਰ ਜ਼ੋਰ ਲਾਉਣਾ ਕਿ ਭਾਈ ਹੁਣ ਆ ਜਾ ਥੱਲੇ ਨੂੰ, ਤਾਂ ਇਹਨਾਂ ਨੇ ਫਿਰ ਥੱਲੇ ਨੂੰ ਆਉਣਾ। ਉਸ ਤੋਂ ਬਾਅਦ ਇਹ ਆਉਂਦੀਆਂ ਨੇ ਬਹੁਤ ਬੁਰੀ ਤਰ੍ਹਾਂ ਦੇ ਨਾਲ ਥੱਲੇ ਨੂੰ। ਹੁਣ ਇਹ ਵੀਡੀਓ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕ ਇਹ ਚਾਹੁੰਦੇ ਆ ਸਾਨੂੰ ਥੋੜੇ ਟਾਈਮ ਦੇ ਵਿੱਚ, ਕੁਝ ਮਹੀਨਿਆਂ ਜਾਂ ਇੱਕ, ਦੋ, ਤਿੰਨ ਸਾਲਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਪ੍ਰੋਫਿਟ ਬਣ ਜੇ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਨਾ, ਕਿਸੇ ਵੀ ਕੰਮ ਦੇ ਲਈ ਮਿਹਨਤ ਤੇ ਪੇਸ਼ੈਂਸ ਦੀ ਲੋੜ ਹੁੰਦੀ ਆ। ਜੇ ਕੋਈ ਇਨਸਾਨ ਕਹਿੰਦਾ ਕਿ ਨਾ ਮੈਂ ਮਿਹਨਤ ਕਰਨੀ ਆ ਤਾਂ ਨਾ ਮੈਂ ਮੇਰੇ ਕੋਲ ਪੇਸ਼ੈਂਸ ਹੈਗਾ, ਮੈਨੂੰ ਤਾਂ ਦਿਨ ਦੇ ਪੈਸੇ ਚਾਹੀਦੇ ਆ, ਉਹ ਉਹ ਜੁਆਰੀ ਬੰਦਾ ਵਾ। ਤੇ ਇੱਕ ਸਿੰਪਲ, ਹੋ ਸਕਦਾ ਤੁਹਾਨੂੰ ਬੁਰੀ ਲੱਗੇ ਮੇਰੀ ਗੱਲ, ਪਰ ਜੂਏਬਾਜ਼ਾਂ ਦੀ ਜ਼ਿੰਦਗੀ ਜਿਹੜੀ ਹੁੰਦੀ ਆ, ਉਹ ਅੱਜ ਤੱਕ ਮੈਂ ਪੂਰੀ ਦੁਨੀਆ ਦੇ ਵਿੱਚ ਕੋਈ ਜੂਏਬਾਜ਼ ਸਫਲ ਹੁੰਦਾ ਨਹੀਂ ਦੇਖਿਆ, ਸਿਰਫ ਘਰ ਵਿਕਦੇ ਆ। ਹੁਣ ਅਗਲੀ ਗੱਲ, ਹੁਣ ਕਰਨਾ ਕੀ ਚਾਹੀਦਾ? ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਇਹ ਬੋਲ ਚੁੱਕਿਆ ਵਾਂ, ਤੁਸੀਂ ਵੀ ਉਹ ਚੀਜ਼ ਕਰੋ, ਆਪਣੇ ਲਈ ਕਰੋ, ਕਿਸੇ ਲਈ ਨਹੀਂ, ਨਾ ਮੇਰੇ ਲਈ ਨਾ ਕਿਸੇ ਹੋਰ ਲਈ। ਤੁਸੀਂ ਉਹ ਕੰਪਨੀਆਂ ਬੈਠ ਕੇ ਲੱਭੋ, ਇੱਕ ਭਗਤੀ ਆ, ਬੈਠ ਕੇ ਲੱਭੋ। ਮੈਂ ਵੀ ਤੁਹਾਡੀ ਇਸ ਚੀਜ਼ 'ਚ ਹੈਲਪ ਕਰਦਾ ਰਹਿੰਦਾ, ਮੈਂ ਤੁਹਾਨੂੰ ਇਹੋ ਜਿਹੀਆਂ ਬਹੁਤ ਸਾਰੀਆਂ ਕੰਪਨੀਆਂ ਆਪਣੇ ਵੀਡੀਓ 'ਚ ਦੱਸਦਾ ਰਹਿੰਦਾ ਜਿਹੜੀਆਂ ਇਸ ਕੈਟਾਗਰੀ ਦੀਆਂ ਕੰਪਨੀਆਂ ਹੁੰਦੀਆਂ ਨੇ ਤੇ ਜਿਹੜੀਆਂ ਹਾਲੇ ਓਨੀਆਂ ਵੱਡੀਆਂ ਨਹੀਂ ਹੋਈਆਂ ਜਿੰਨੀਆਂ ਜਿਵੇਂ ਏਸ਼ੀਅਨ ਪੇਂਟ ਜਾਂ ਮਹਿੰਦਰਾ ਵਗੈਰਾ, ਮਰੂਤੀ, ਆਪਾਂ ਇਹਨਾਂ ਦੀ ਗੱਲ ਕੀਤੀ ਆ। ਤੇ ਪਹਿਲੀ ਗੱਲ ਇਹਨਾਂ ਨੂੰ ਲੱਭ ਲਓ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਜਾਣਾ ਕਿੱਥੇ ਆ, ਠੀਕ ਆ। ਉਹ ਕੰਪਨੀਆਂ ਲੱਭ ਲਈਆਂ, ਹੁਣ ਉਸ ਤੋਂ ਬਾਅਦ ਇਹ ਤੁਹਾਡਾ ਕੰਮ ਆ ਲਗਾਤਾਰ ਉਹਨਾਂ ਦੇ ਸ਼ੇਅਰ ਪ੍ਰਾਈਸ ਦੇ ਉੱਪਰ ਨਿਗਾਹ ਬਣਾਈ ਰੱਖੋ, ਇਹਨਾਂ ਸਾਰੀਆਂ ਕੰਪਨੀਆਂ ਦੇ ਉੱਪਰ। ਇਹ ਮਿਹਨਤ ਆ, ਇਹ ਪਾਗਲਪਨ ਆ ਇੱਕ, ਲਗਾਤਾਰ ਕੰਮ ਦੇ ਵਿੱਚ ਵੜੇ ਰਹਿਣਾ, ਵੜੇ ਰਹਿਣਾ, ਵੜੇ ਰਹਿਣਾ, ਧੰਨੇ ਭਗਤ ਵਾਂਗੂ। ਇਹ ਧੰਨੇ ਭਗਤ ਵਾਲਾ ਕੰਮ ਆ, ਸਿੱਧੀ ਗੱਲ ਆ। ਇਹਦੇ 'ਚ ਕੋਈ ਇਹ ਨਾ ਸੱਜੇ ਇੱਕ ਇੰਚ ਹੈ ਨਾ ਖੱਬੇ ਇੱਕ ਇੰਚ ਹੈ। ਜੇ ਤੁਸੀਂ ਧੰਨਾ ਭਗਤ ਬਣ ਸਕਦੇ ਹੋ ਤਾਂ ਤੁਸੀਂ ਰੱਬ ਨੂੰ ਲੱਭ ਲਓਗੇ, ਜੇ ਜੂਆ ਖੇਡਣਾ ਤਾਂ ਫਿਰ ਜੁਆਰੀ, ਉਹਦੀ ਕਿਸਮਤ ਉਹਦੇ ਨਾਲ ਹੈਗੀ ਆ।
ਹੁਣ ਕੀ ਆ, ਇਹ ਕੰਪਨੀਆਂ ਤੁਹਾਨੂੰ ਮੌਕਾ ਦੇਣਗੀਆਂ। ਤਾਂ ਇਹ ਕੰਪਨੀਆਂ ਕਿਵੇਂ ਤੁਹਾਨੂੰ ਪੈਸੇ ਬਣਾ ਕੇ ਦਿੰਦੀਆਂ ਨੇ ਇੱਕ ਖਾਸ ਟਾਈਮ ਦੇ ਉੱਪਰ? ਮੈਂ ਤੁਹਾਨੂੰ ਤਿੰਨ ਕੰਪਨੀਆਂ ਦੇ ਐਗਜ਼ਾਮਪਲ ਦੇ ਦੂੰਗਾ, ਜ਼ਿਆਦਾ ਨਹੀਂ, ਸੌ ਸੈਂਕੜੇ ਕੰਪਨੀਆਂ ਨੇ, ਵੀਡੀਓ ਬਹੁਤ ਹੀ ਜ਼ਿਆਦਾ ਲੰਬਾ ਹੋ ਜਾਣਾ। ਤਿੰਨ ਇਹੋ ਜਿਹੀਆਂ ਕੰਪਨੀਆਂ ਜਿਹੜੀਆਂ ਆਪਣੇ ਕੰਮ ਦੇ ਵਿੱਚ ਸਥਾਪਿਤ ਹੋ ਚੁੱਕੀਆਂ, ਦੁਨੀਆ ਉਹਨਾਂ ਨੂੰ ਜਾਣਦੀ ਆ, ਕਿਤੇ ਉਹ ਭੱਜਣ ਵਾਲੀਆਂ ਨਹੀਂ ਹੈਗੀਆਂ, ਪਰ ਓਨੀਆਂ ਵੱਡੀਆਂ ਨਹੀਂ ਹੈ। ਹੁਣ ਤੁਸੀਂ ਦੇਖਿਓ, ਪਹਿਲਾਂ ਮੇਰੀ ਕੰਪਨੀ ਮੈਂ ਲੈ ਕੇ ਆਇਆ ਵੀਲਸ ਇੰਡੀਆ। ਵੀਲਸ ਇੰਡੀਆ ਸ਼ਾਇਦ ਤੁਸੀਂ ਨਾਮ ਸੁਣਿਆ ਹੋਵੇ, ਮੈਂ ਵੀ ਇੱਕ ਦੋ ਵਾਰ ਇਹਦਾ ਜ਼ਿਕਰ ਕੀਤਾ। ਹੁਣ ਦੇਖੋ, ਸਾਲ ਹੈ ਦੋ ਹਜ਼ਾਰ ਨੌ। ਇਹ ਉਹ ਇਨਸਾਨ ਦੀ ਕਹਾਣੀ ਆ ਜਿਹੜਾ ਮਾਰਕੀਟ ਨੂੰ ਰਿਸਪੈਕਟ ਦਿੰਦਾ, ਰਜਿਸਟਰ ਲਾਏ ਹੋਏ ਆ ਉਹਨੇ ਮੋਟੇ-ਮੋਟੇ, ਬੈਠ ਕੇ ਕੰਮ ਕਰਦਾ, ਉਹਨੂੰ ਰਿਵਾਰਡ ਸ਼ੇਅਰ ਮਾਰਕੀਟ ਤੋਂ ਜ਼ਿਆਦਾ ਕਿਤੇ ਹੋਰ ਨਹੀਂ ਮਿਲਦਾ। ਮਿਹਨਤੀ ਬੰਦੇ ਨੂੰ ਸ਼ੇਅਰ ਮਾਰਕੀਟ ਤੋਂ ਜ਼ਿਆਦਾ ਰਿਵਾਰਡ ਉਹਦਾ ਮਿਹਨਤਾਨਾ ਕੋਈ ਹੋਰ ਨਹੀਂ ਦੇ ਸਕਦਾ। ਉਸ ਬੰਦੇ ਨੂੰ ਪਤਾ ਸੀ ਕਿ ਇਹ ਯਾਰ ਕੰਪਨੀ ਬਹੁਤ ਵਧੀਆ ਕੰਮ ਕਰਦੀ ਆ। ਉਹ ਬੰਦੇ ਨੇ ਕਿਤੇ ਇਹਦਾ ਸ਼ੇਅਰ ਲੈ ਲਿਆ, ਉਨੱਤੀ ਰੁਪਏ ਦੇ ਉੱਪਰ ਚੱਲ ਰਿਹਾ ਸਨ ਦੋ ਹਜ਼ਾਰ ਨੌ, ਯਾਦ ਰੱਖਿਓ ਸਾਲ ਤੇ ਪ੍ਰਾਈਸ। ਹੁਣ ਆ ਗਿਆ ਸਨ ਦੋ ਹਜ਼ਾਰ ਅਠਾਰਾਂ, ਕਿੰਨੇ ਸਾਲ ਲੰਘੇ? ਨੌ ਸਾਲ, ਨੌ ਸਾਲ ਲੰਘ ਗਏ। ਉਨੱਤੀ ਰੁਪਏ ਦਾ ਉਹ ਸ਼ੇਅਰ ਕਿੰਨੇ ਦਾ ਹੋ ਗਿਆ? ਤੇਰਾਂ ਸੌ ਪੰਜਾਹ ਰੁਪਏ ਦਾ। ਤੀਹ ਚਾਲੀ, ਨੌ ਸਾਲਾਂ ਦੇ ਵਿੱਚ ਕਿੰਨਾ ਵੱਧ ਗਿਆ? ਚਾਲੀ ਗੁਣਾ ਤੋਂ ਵੀ ਜ਼ਿਆਦਾ, ਚਾਲੀ ਗੁਣਾ ਤੋਂ ਵੀ ਜ਼ਿਆਦਾ ਉਹਦਾ ਪ੍ਰਾਈਸ ਵੱਧ ਗਿਆ। ਹੁਣ ਅਗਲੀ ਗੱਲ, ਹੁਣ ਆਉਂਦੀ ਆ ਗਲਤੀ ਦੀ ਗੱਲ। ਮੇਰੇ ਹਰੇਕ ਵੀਡੀਓ ਦੇ ਵਿੱਚ ਕੁਛ ਨਾ ਕੁਛ ਦੋਸਤ ਹੁੰਦੇ ਆ ਜਿਹੜੇ ਕਿਸੇ ਨਾ ਕਿਸੇ ਕੰਪਨੀ ਨੂੰ ਉਹਨਾਂ ਨੇ ਲਿਆ ਹੁੰਦਾ ਬਿਲਕੁਲ ਉੱਪਰ ਜਾ ਕੇ, ਇਸ ਪ੍ਰਾਈਸ ਦੇ ਉੱਪਰ। ਇੱਕ ਕੰਪਨੀ ਚਾਲੀ ਗੁਣਾ ਵੱਧ ਗਈ, ਹੁਣ ਉਹਦੇ ਚੋਂ ਹੋਰ ਆਪਾਂ ਕੀ ਭਾਲਦੇ ਹਾਂ? ਹੋਰ ਦੱਸ ਕੀ ਭਾਲਦੀ? ਹੁਣ ਉਹ ਭੱਜ ਲਿਆ, ਲੋਕਾਂ ਨੂੰ ਇੰਨਾ ਇੰਨਾ ਪੈਸਾ ਉਹਦੇ ਚੋਂ ਬਣਿਆ ਹੋਇਆ। ਚਾਲੀ ਗੁਣਾ ਤਾਂ ਕਿਸੇ ਨੂੰ ਨਹੀਂ ਬਣਿਆ ਹੋਊ ਕਿ ਬਿਲਕੁਲ ਇੱਕ ਪੁਆਇੰਟ ਤੋਂ ਲੈ ਕੇ ਦੂਸਰੇ ਤੱਕ ਤਾਂ ਚਲੋ ਕੋਈ ਨਹੀਂ ਗਿਆ ਹੋਊ, ਪਰ ਕਈ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਉਹਦੇ ਚ ਲੱਖਾਂ ਰੁਪਈਆ ਲਾਇਆ ਜਾਂ ਕਰੋੜਾਂ ਰੁਪਈਆ ਵੀ ਲਾਇਆ, ਉਹਨਾਂ ਨੂੰ ਤੀਹ ਗੁਣਾ ਪ੍ਰੋਫਿਟ ਹੋ ਰਿਹਾ, ਪੱਚੀ ਗੁਣਾ ਹੋ ਰਿਹਾ, ਵੀਹ ਗੁਣਾ ਹੋ ਰਿਹਾ, ਦਸ ਗੁਣਾ ਹੋ ਰਿਹਾ, ਪੰਜ ਗੁਣਾ ਹੋ ਰਿਹਾ। ਇੰਨਾ ਵੀ ਬਹੁਤ ਜ਼ਿਆਦਾ ਆ ਉਹਨਾਂ ਲੋਕਾਂ ਲਈ। ਉਹਨਾਂ ਨੇ ਦੇਖਿਆ ਜਦੋਂ ਇੱਕ ਪੁਆਇੰਟ ਦੇ ਉੱਪਰ ਆ ਕੇ ਬਹੁਤ ਅੱਤ ਹੋ ਗਈ, ਜਦੋਂ ਤਾਂ ਅੱਤ ਤੇ ਰੱਬ ਦਾ ਵੀ ਵੈਰ ਆ, ਤਾਂ ਹੁਣ ਰੱਬ ਨਾਲ ਵੈਰ ਪੈ ਗਿਆ ਇੱਥੇ ਆ ਕੇ। ਹੁਣ ਕੀ ਹੁੰਦਾ, ਤੇਰਾਂ ਸੌ ਪੰਜਾਹ ਰੁਪਏ ਤੇ ਚਲੀ ਗਈ ਕੰਪਨੀ, ਸਨ ਹੈ ਦੋ ਹਜ਼ਾਰ ਅਠਾਰਾਂ, ਹੁਣ ਆਉਂਦਾ ਦੋ ਹਜ਼ਾਰ ਵੀਹ, ਦੋ ਸਾਲ ਲੰਘ ਗਏ ਉਹਨਾਂ ਗੱਲਾਂ ਨੂੰ। ਉਹ ਤੇਰਾਂ ਸੌ ਪੰਜਾਹ ਰੁਪਏ ਦੀ ਕੰਪਨੀ ਕਿੰਨੇ ਤੇ ਆ ਗਈ? ਤਿੰਨ ਸੌ ਪੰਦਰਾਂ ਤੇ, ਤਿੰਨ ਸੌ ਪੰਦਰਾਂ ਰੁਪਏ ਦੇ ਉੱਪਰ ਆ ਗਈ। ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਸ਼ੇਅਰ ਮਾਰਕੀਟ ਬਾਰੇ ਨਹੀਂ ਪਤਾ, ਜਿਨ੍ਹਾਂ ਨੂੰ ਇਸ ਕੰਪਨੀ ਬਾਰੇ ਕੁਝ ਜ਼ਿਆਦਾ ਨਹੀਂ ਪਤਾ। ਉਹਨਾਂ ਨੇ ਸਿਰਫ ਇਹ ਕਿਸੇ ਤੋਂ ਸੁਣ ਕੇ, ਉਸ ਬੰਦੇ ਨੂੰ ਵੀ ਨਹੀਂ ਪਤਾ, ਉਹਨੂੰ ਵੀ ਇੰਨਾ ਕੀ ਪਤਾ ਕਿ ਆ ਫਲਾਣੀ ਇੱਕ ਕੰਪਨੀ ਆ, ਡੇਲੀ ਵਧੀ ਤੁਰੀ ਜਾਂਦੀ ਆ, ਇਹਦਾ ਸ਼ੇਅਰ ਲੈ ਲੈਂਦੇ ਆ। ਉਹਨਾਂ ਨੇ ਲੈ ਲਿਆ ਤੇਰਾਂ ਸੌ ਪੰਜਾਹ ਰੁਪਏ ਤੇ, ਹੁਣ ਤਿੰਨ ਸੌ ਪੰਦਰਾਂ ਤੇ ਆ ਗਿਆ। ਹੁਣ ਉਹ ਬੰਦੇ ਇੱਕ ਸ਼ੇਅਰ ਮਾਰਕੀਟ ਨੂੰ ਸਾਰੀ ਉਮਰ ਗਾਲਾਂ ਕੱਢਣਗੇ। ਉਹਨਾਂ ਚੋਂ ਕੁਝ ਲੋਕ ਹੋਣਗੇ ਜਿਨ੍ਹਾਂ ਦਾ ਘਰ ਵਿਕੂਗਾ, ਉਹਨਾਂ ਚੋਂ ਕੁਝ ਲੋਕ ਹੋਣਗੇ ਜਿਹੜੇ ਸੁਸਾਈਡ ਕਰਨਗੇ। ਉਹਨਾਂ ਨੂੰ ਇਹ ਪਤਾ ਨਹੀਂ ਲੱਗਿਆ ਕਿ ਜਿਹੜੀ ਕੰਪਨੀ ਨੂੰ ਉਹ ਗਾਲਾਂ ਕੱਢ ਰਹੇ ਆ, ਪਿਛਲੇ ਨੌ ਸਾਲਾਂ ਦੇ ਵਿੱਚ ਉਹ ਚਾਲੀ ਗੁਣਾ ਵੱਧ ਚੁੱਕੀ ਆ।
ਜਦੋਂ ਉੱਥੋਂ ਨਿਕਲਣ ਦਾ ਟਾਈਮ ਆਇਆ, ਤੁਸੀਂ ਉਦੋਂ ਉਹਦੇ ਵਿੱਚ ਚਲੇ ਗਏ। ਸਮਝੇ ਨਾ? ਆ ਦੇਖੋ, ਠੀਕ ਹੈ ਜੀ, ਸ਼ਰਟ ਮੇਰੀ ਬਦਲ ਚੁੱਕੀ ਆ ਕਿਉਂਕਿ ਐਕਚੁਅਲੀ ਸਮੇਂ ਦੀ ਕਮੀ ਹੈਗੀ ਆ ਬਹੁਤ ਕੁਝ। ਥੋੜਾ ਜਿਹਾ ਮੈਂ ਵੀਡੀਓ ਦਾ ਪਾਰਟ ਕੱਲ ਬਣਾਇਆ, ਥੋੜਾ ਮੈਂ ਅੱਜ ਬਣਾ ਰਿਹਾ। ਮੈਨੂੰ ਉਮੀਦ ਅੱਜ ਤੱਕ ਤੁਹਾਡੇ ਤੱਕ ਪਹੁੰਚ ਜਾਊਗਾ। ਤੇ ਥੋੜਾ ਜਿਹਾ ਹੁਣ ਟੁੱਟ ਵੀ ਗਿਆ ਵੀਡੀਓ, ਮੈਨੂੰ ਹੁਣ ਦੇਖਣਾ ਪੈਣਾ ਮੈਂ ਗੱਲ ਕਿੱਥੋਂ ਕੁ ਬੰਦ ਕੀਤੀ ਸੀ। ਸ਼ਾਇਦ ਆਪਾਂ ਆ ਗਏ ਸੀਗੇ ਵੀਲਸ ਇੰਡੀਆ ਆ ਚੁੱਕਿਆ ਤਿੰਨ ਸੌ ਪੰਦਰਾਂ ਰੁਪਏ ਦੇ ਉੱਪਰ, ਜੇ ਮੈਂ ਸਹੀ ਹੈਗਾ ਤਾਂ। ਹੁਣ ਆਪਾਂ ਅੱਗੇ ਦੇਖਦੇ ਹਾਂ। ਹੁਣ ਦੇਖੋ ਤਿੰਨ ਸੌ ਪੰਦਰਾਂ ਤੇ ਆ ਗਿਆ, ਸਾਲ ਆ ਗਿਆ ਦੋ ਹਜ਼ਾਰ ਵੀਹ। ਹੁਣ ਚੰਗੀ ਕੰਪਨੀ ਆ, ਬਹੁਤ ਹੀ ਜ਼ਿਆਦਾ ਥੱਲੇ ਡਿੱਗ ਪਈ, ਬਹੁਤ ਵੱਡਾ ਡਿਸਕਾਊਂਟ ਲੱਗ ਗਿਆ। ਹੁਣ ਅੱਗੇ ਫਿਰ ਇੱਕ ਬਹੁਤ ਵਧੀਆ, ਜਿਹਨੂੰ ਕਹਿੰਦੇ ਆ ਕਿ ਮੇਲ ਹੋ ਰਹੇ ਆ ਦੁਬਾਰਾ, ਫਿਰ ਸੰਜੋਗ ਬਣ ਰਹੇ ਆ, ਠੀਕ ਹੈ ਜੀ, ਦੋ ਬੰਦਿਆਂ ਦੇ, ਤੇ ਬਹੁਤ ਵਧੀਆ ਕੰਪਨੀ ਆ ਤੇ ਰੇਟ ਵੀ ਵਧੀਆ, ਚੰਗਾ ਮੁੰਡਾ, ਮੁੰਡਾ ਤਾਂ ਚੰਗਾ ਹੀ ਆ, ਹੁਣ ਉਹਨੂੰ ਕੁੜੀ ਫਿਰ ਚੰਗੀ ਮਿਲ ਗਈ। ਰੇਟ ਆ ਗਿਆ ਤਿੰਨ ਸੌ ਪੰਦਰਾਂ ਦਾ। ਹੁਣ ਦੋ ਹਜ਼ਾਰ ਵੀਹ ਚ ਤਿੰਨ ਸੌ ਪੰਦਰਾਂ, ਦੋ ਹਜ਼ਾਰ ਇੱਕੀ ਆਉਂਦੇ ਆਉਂਦੇ ਸਿਰਫ ਇੱਕ ਸਾਲ ਦੇ ਵਿੱਚ ਵਿੱਚ ਸ਼ੇਅਰ ਪ੍ਰਾਈਸ ਹੋ ਗਿਆ ਉਹਦਾ ਅੱਠ ਸੌ ਸੱਤਰ ਰੁਪਏ। ਮੋਟਾ ਜਿਹਾ ਹਿਸਾਬ ਲਾ ਲਈਏ ਨੌ ਸੌ, ਵੈਸੇ ਹੀ ਕਰ ਲੈਂਦੇ ਆ, ਤਿੰਨ ਗੁਣਾ ਇੱਕ ਸਾਲ ਚ ਵੱਧ ਗਿਆ। ਤਿੰਨ ਗੁਣਾ ਨਾ ਮੰਨੋ, ਢਾਈ ਗੁਣਾ ਮੰਨ ਲਓ। ਆਪਾਂ ਗੱਲ ਕਰਦੇ ਹਾਂ ਪੰਦਰਾਂ ਪਰਸੈਂਟ ਵੀਹ ਪਰਸੈਂਟ ਰਿਟਰਨ ਦੀ। ਜੇ ਕੋਈ ਬੰਦਾ ਹੁਣ ਥੋੜਾ ਧਿਆਨ ਨਾਲ ਬੈਠਾ ਵਾ, ਚੰਗੀ ਤਰ੍ਹਾਂ ਦੇਖ ਰਿਹਾ, ਥੋੜਾ ਵੀਡੀਓ ਟੁੱਟਣ ਕਰਕੇ ਮੈਨੂੰ ਹੁਣ ਇਹ ਵੀ ਨਹੀਂ ਪਤਾ ਮੈਂ ਪਿਛਲੇ 'ਚ ਗੱਲਾਂ ਬੋਲ ਚੁੱਕਿਆ ਜਾਂ ਨਹੀਂ ਬੋਲ ਚੁੱਕਿਆ, ਚਲੋ ਥੋੜੇ ਬੋਰ ਹੋ ਜਿਓ। ਤਾਂ ਜੇ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਨੂੰ ਘੱਟ ਸਮੇਂ ਦੇ ਵਿੱਚ ਵਧੀਆ ਬਹੁਤ ਚੰਗਾ ਪ੍ਰੋਫਿਟ ਮਿਲ ਜੇ, ਤਾਂ ਹਮੇਸ਼ਾ ਮੈਂ ਉਹੀ ਕਹਿਣਾ ਕਿ ਹਾਂ, ਮਿਹਨਤ ਕਰਨੀ ਪਊਗੀ ਤੇ ਕੰਪਨੀਆਂ ਤੁਹਾਡੇ ਕੋਲੇ ਹੋਣੀਆਂ ਚਾਹੀਦੀਆਂ। ਕੰਪਨੀਆਂ ਦਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਕਿ ਆਹ ਤੁਹਾਡੇ ਕੋਲ ਇੱਕ ਲਿਸਟ ਹੋਣੀ ਚਾਹੀਦੀ ਆ ਤੇ ਰਜਿਸਟਰ ਹੋਣੇ ਚਾਹੀਦੇ ਆ ਮੋਟੇ, ਜਾਂ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ, ਟੈਕਨੋਲੋਜੀ ਆ, ਬਹੁਤ ਉਸ ਤਰ੍ਹਾਂ ਦੀਆਂ ਵੈਬਸਾਈਟਸ ਹੁੰਦੀਆਂ ਜਿੱਥੇ ਤੁਸੀਂ ਉਹ ਬਣਾ ਸਕਦੇ ਹੋ ਪੂਰਾ ਉਹਨਾਂ ਦਾ ਡਾਟਾ। ਤੁਸੀਂ ਆਪਣੀਆਂ ਕੰਪਨੀਆਂ ਇੱਕ ਜਗ੍ਹਾ ਲਿਸਟ ਬਣਾ ਲਓ ਕਿ ਇਹ ਫਲਾਣੀ ਫਲਾਣੀ ਕੰਪਨੀ ਵਧੀਆ ਵਾਲੀਆਂ ਕੰਪਨੀਆਂ ਚ ਆਉਂਦੀ ਆ। ਸ਼ੇਅਰ ਪ੍ਰਾਈਸ ਦੇਖਦੇ ਰਹੋ ਸ਼ਿਕਾਰੀ ਦੀ ਤਰ੍ਹਾਂ, ਕਾਹਲੀ ਨਹੀਂ ਕਰਨੀ, ਠੀਕ ਹੋ ਗਿਆ। ਤੁਹਾਨੂੰ ਆਪਣੇ ਆਪ ਮੌਕਾ ਮਿਲਣਾ ਹੀ ਮਿਲਣਾ ਵਾ, ਇਹੀ ਸ਼ੇਅਰ ਮਾਰਕੀਟ ਦੀ ਖੂਬਸੂਰਤੀ ਆ, ਉਹਨੇ ਤੁਹਾਨੂੰ ਖਰੀਦਦਾਰੀ ਦਾ ਮੌਕਾ ਦੇਣਾ ਹੀ। ਅੱਜ ਵੀ ਹੁਣ ਵੀ ਖਰੀਦਦਾਰੀ ਦਾ ਮੌਕਾ ਚੱਲ ਰਿਹਾ, ਕਰੋਨਾ ਹੋਇਆ ਉਦੋਂ ਵੀ ਚੱਲ ਰਿਹਾ। ਰਾਜਨੀਤਿਕ ਤੇ ਸਮਾਜਿਕ ਤੇ ਇਨਵਾਇਰਮੈਂਟਲ, ਫਾਈਨੈਂਸ਼ੀਅਲ, ਹਰ ਤਰ੍ਹਾਂ ਦੇ ਕੋਈ ਨਾ ਕੋਈ ਇਹੋ ਜਿਹੇ ਰੌਲੇ ਝਮੇਲੇ ਦੁਨੀਆ 'ਚ ਰਹਿਣੇ ਹੀ ਰਹਿਣੇ ਆ ਜਦੋਂ ਤੱਕ ਇਨਸਾਨ ਰਿਹਾ, ਤੇ ਜਿਨ੍ਹਾਂ ਨਾਲ ਮਾਰਕੀਟਾਂ ਡਿੱਗਣਗੀਆਂ। ਦੂਜੇ ਪਾਸੇ ਖੂਬਸੂਰਤੀ ਇਹ ਆ, ਦੁਨੀਆ ਦੀ ਸਭ ਤੋਂ ਪਾਵਰਫੁਲ ਚੀਜ਼ ਹੈਗੀਆਂ ਕੰਪਨੀਆਂ। ਅੰਬਾਨੀ, ਅਦਾਨੀ, ਇਹਨਾਂ ਦੀ ਆਪਾਂ ਗੱਲ ਕਰਦੇ ਹਾਂ। ਤੁਸੀਂ ਇਸ ਸਪਰਿੰਗ ਨੂੰ ਜ਼ਿਆਦਾ ਟਾਈਮ ਬੰਦ ਕਰਕੇ ਆਪਾਂ ਨਹੀਂ ਰੱਖ ਸਕਦੇ। ਇੱਕ ਕੰਪਨੀ ਡਿੱਗਦੀ ਆ, ਉਹ ਗੱਲ ਮੰਨਣ ਵਾਲੀ ਆ।
ਕਿ ਹਾਂ ਕੰਪਨੀ ਮਾੜੀ ਸੀ, ਡਾਊਨ ਹੋ ਗਈ। ਜਦੋਂ ਸਾਰਾ ਸਭ ਕੁਝ ਹੀ ਥੱਲੇ ਆਊਗਾ, ਉਹਨੇ ਵਾਪਸ ਜਾਣਾ ਹੀ ਆ। ਸਪਰਿੰਗ ਨੇ ਜਦੋਂ ਛੱਡੋਗੇ, ਉਹਨੇ ਜ਼ੋਰ ਦੀ ਨਿਕਲਣਾ ਵਾ। ਇਹ ਉਹ ਚੀਜ਼ ਫੇਰ ਹੋ ਗਈ। ਦੇਖੋ, ਕਿਸੇ ਨੇ ਧਿਆਨ ਰੱਖਿਆ, ਇੱਕ ਬੰਦਾ ਡੇਲੀ ਮਾਰਕੀਟ ਨੂੰ ਰਿਸਪੈਕਟ ਦੇ ਰਿਹਾ, ਦੇਖ ਰਿਹਾ, ਤਾਂ ਉਹਨੂੰ ਸਿਰਫ ਇੱਕ ਕੰਪਨੀ ਦੀ ਇਹ ਗੱਲ ਆ, ਇਹ ਪਤਾ ਨਹੀਂ ਕਿੰਨੀਆਂ ਕੰਪਨੀਆਂ, ਜੇ ਤੁਸੀਂ ਧਿਆਨ ਨਾਲ ਉਹਨੂੰ ਦੇਖਦੇ ਰਹੋਗੇ, ਦੇਖਦੇ ਰਹੋਗੇ। ਤੇ ਦੂਸਰੀ ਚੀਜ਼ ਆ, ਉੱਪਰ ਬਿਲਕੁਲ ਨਹੀਂ ਫਸੋਗੇ। ਮੇਰੇ ਵੀਡੀਓਜ਼ ਦੇ ਵਿੱਚ ਬਹੁਤ ਸਾਰੇ ਦੋਸਤ ਐਵੇਂ ਦੇ ਪੁੱਛਦੇ ਆ ਜਿਨ੍ਹਾਂ ਨੇ ਕੰਪਨੀ ਚੰਗੀ ਦੇਖ ਲਈ, ਸ਼ੇਅਰ ਪ੍ਰਾਈਸ ਉਦੋਂ ਲਿਆ, ਸ਼ੇਅਰ ਉਦੋਂ ਖਰੀਦਿਆ ਜਦੋਂ ਤੀਹ ਗੁਣਾ ਵੱਧ ਗਈ, ਚਾਲੀ ਗੁਣਾ ਵੱਧ ਗਈ। ਤੁਸੀਂ ਵੀ ਬਹੁਤ ਵਾਰ ਦੇਖਿਆ ਹੋਊਗਾ ਜੇ ਮੇਰੇ ਉਹ ਵੀਡੀਓ ਤੁਸੀਂ ਦੇਖ ਰਹੇ ਹੋ ਤਾਂ ਤੇ ਸ਼ੇਅਰ ਪ੍ਰਾਈਸ ਬਿਲਕੁਲ ਗਲਤ ਹੋ ਗਿਆ ਉੱਥੇ। ਲੜਕੀ ਸਹੀ ਹੈ, ਲੜਕਾ ਬਿਲਕੁਲ ਗਲਤ ਆ, ਜਾਂ ਲੜਕਾ ਸਹੀ ਹੈ, ਲੜਕੀ ਬਿਲਕੁਲ ਗਲਤ ਆ, ਉਹ ਵਿਆਹ ਨਹੀਂ ਚੱਲਣਾ। ਦੋਨਾਂ ਨੂੰ ਸਹੀ ਫੜੋ। ਹੁਣ ਆ ਦੇਖੋ, ਤਾਂ ਤੁਹਾਨੂੰ ਮਿਲਦੀ ਆ ਇੱਕ ਸਾਲ ਦੇ ਵਿੱਚ ਤਕਰੀਬਨ ਢਾਈ ਗੁਣਾ ਦੀ ਰਿਟਰਨ ਦੁਬਾਰਾ। ਇੱਕ ਕੰਪਨੀ ਮੈਂ ਤੁਹਾਨੂੰ ਹੋਰ ਦੱਸਦਾ, ਮੈਂ ਸਿਰਫ ਤੁਹਾਨੂੰ ਉਦਾਹਰਨ ਦੇ ਰਿਹਾ, ਇਹ ਨਹੀਂ ਹੈ ਕਿ ਸਿਰਫ ਇਹ ਦੋ ਹੀ ਕੰਪਨੀਆਂ ਨੇ, ਸੈਂਕੜੇ ਕੰਪਨੀਆਂ ਨੇ ਇਸ ਕੈਟਾਗਰੀ ਦੀਆਂ ਜਿਹੜੀਆਂ ਨਾ ਤਾਂ ਬਿਲਕੁਲ ਥੱਲੇ ਆ ਰਹੀਆਂ, ਨਾ ਬਿਲਕੁਲ ਉੱਪਰ ਵਾਲਿਆਂ ਚ ਆ ਰਹੀਆਂ। ਤੇ ਇਹਨਾਂ ਇਹ ਉਹ ਕੰਪਨੀਆਂ ਨੇ ਜਿਹੜੀਆਂ ਚੰਗੀਆਂ ਕੰਪਨੀਆਂ ਨੇ। ਹੁਣ ਮੈਂ ਤੁਹਾਨੂੰ ਇੱਕ ਹੋਰ ਕੰਪਨੀ ਦੱਸ ਦਿੰਦਾ, ਉਹ ਹੈਗੀ ਆ H E G Hague। Share price ਮੈਂ ਉਹਨਾਂ ਨੂੰ ਬੋਲਿਆ ਐਡੀਟਰਸ ਨੂੰ, ਤੇ ਉਹ ਅੱਜ ਤੁਹਾਨੂੰ ਉਹ ਫੋਟੋ ਦਿਖਾ ਦੇਣਗੇ ਉੱਪਰ। ਹੁਣ ਆਹ ਦੇਖੋ, ਇੱਥੇ ਕਿੰਨੀ ਵਧੀਆ ਕਹਾਣੀ ਬਣ ਰਹੀ ਹੈ। ਕੰਪਨੀ ਬਹੁਤ ਹੀ ਵਧੀਆ, ਮੈਂ ਇਹਦੀ ਡਿਟੇਲ ਚ ਨਹੀਂ ਅੱਜ ਜਾਊਂਗਾ ਕੀ ਕਰਦੇ ਆ ਕੀ ਨਹੀਂ, ਉਹਦਾ ਮੈਂ ਵੀਡੀਓ ਬਹੁਤ ਵਾਰ ਬਣਾਇਆ ਹੋਇਆ। ਸਾਲ ਹੈਗਾ ਜੀ ਦੋ ਹਜ਼ਾਰ ਸੋਲਾਂ, ਸ਼ੇਅਰ ਪ੍ਰਾਈਸ ਹੈਗਾ ਤੀਹ ਰੁਪਏ। ਠੀਕ ਹੈ ਜੀ, ਤੁਹਾਨੂੰ ਦਿਖ ਰਿਹਾ ਹੋਊਗਾ, ਤੁਸੀਂ ਦੇਖ ਲਓ ਸਕਰੀਨ ਦੇ ਉੱਪਰ, ਸਾਲ ਦੋ ਹਜ਼ਾਰ ਸੋਲਾਂ, ਸ਼ੇਅਰ ਪ੍ਰਾਈਸ ਤੀਹ ਰੁਪਏ। ਤੇ ਹੁਣ ਦੇਖੋ ਅਠਾਰਾਂ ਅਠਾਰਾਂ ਦੇ ਵਿੱਚ ਦੋ ਸਾਲਾਂ ਦੇ ਵਿੱਚ ਹੀ ਤਕਰੀਬਨ ਅੱਠ ਸੌ ਸੱਤਰ ਅੱਠ ਸੌ ਅੱਸੀ ਰੁਪਏ। ਤਾਂ ਕਿੰਨਾ ਹੋ ਗਿਆ ਦੋ ਸਾਲਾਂ ਦੇ ਵਿੱਚ, ਕਿੰਨਾ ਵਧ ਗਿਆ? ਤੀਹ ਗੁਣਾ। ਐਵੇਂ ਬਣਦੇ ਆ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ। ਇਸ ਤਰ੍ਹਾਂ ਲੱਖਾਂਪਤੀ ਲੋਕ ਹੁੰਦੇ ਆ, ਕਰੋੜਾਂਪਤੀ, ਕਰੋੜਾਂਪਤੀ ਹੁੰਦੇ ਆ ਅਰਬਾਂਪਤੀ, ਅਰਬਾਂਪਤੀ ਹੁੰਦੇ ਆ ਖਰਬਾਂਪਤੀ। ਇਹ ਉਹ ਤਰੀਕਾ ਵਾ, ਤੀਹ ਗੁਣਾ। ਹਾਂ, ਫੇਰ ਉਹੀ ਆ, ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੋਊਗਾ ਜਿਹਨੇ ਬਿਲਕੁਲ ਲੋਐਸਟ ਪੁਆਇੰਟ ਤੋਂ ਲੈ ਕੇ ਬਿਲਕੁਲ ਹਾਈ ਦੇ ਉੱਪਰ ਵੇਚਤਾ। ਪਰ ਜੇ ਆਪਾਂ ਪੂਰਾ ਰਾਏਕੋਟ ਤੋਂ ਲੁਧਿਆਣੇ ਦਾ ਸਫ਼ਰ ਨਹੀਂ ਵੀ ਕੀਤਾ ਜਾਂ ਲੁਧਿਆਣੇ ਤੋਂ ਦਿੱਲੀ ਦਾ ਨਹੀਂ ਵੀ ਕੀਤਾ, ਹੋ ਸਕਦਾ ਆਪਾਂ ਖੰਨਿਓਂ ਬੈਠੇ ਹੋਵਾਂਗੇ, ਪਾਣੀਪਤ ਤੱਕ ਤਾਂ ਗਏ ਹੋਵਾਂਗੇ, ਕਰਨਾਲ ਤੱਕ ਤਾਂ ਗਏ ਹੋਵਾਂਗੇ ਨਾਲ, ਮਤਲਬ ਵਿਚਕਾਰ ਦਾ ਇੱਕ ਟੋਟਾ ਤਾਂ ਆਪਣਾ ਰਿਹਾ ਹੀ ਹੋਊਗਾ ਨਾ। ਤੀਹ ਗੁਣਾ ਨਹੀਂ ਵੀ ਰਿਹਾ, ਪੰਜ ਗੁਣਾ, ਦਸ ਗੁਣਾ, ਪੰਦਰਾਂ ਗੁਣਾ, ਦੋ ਗੁਣਾ ਹੀ ਲਾ ਲਓ, ਉਹ ਤਾਂ ਬਣ ਹੀ ਗਿਆ ਨਾ ਆਪਾਂ ਨੂੰ। ਫਿਰ ਹੁਣ ਉਸ ਤੋਂ ਅਗਲੀ ਗੱਲ ਦੇਖੋ, ਇਹ ਵੀ ਸਿੱਖਣ ਵਾਲੀ ਗੱਲ ਆ। ਹੁਣ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਕੰਪਨੀ ਤੀਹ ਗੁਣਾ ਵੱਧ ਕੇ ਸਾਢੇ ਅੱਠ ਸੌ ਰੁਪਏ ਦੇ ਨੇੜੇ ਤੇੜੇ ਖੜੀ ਆ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਉਹ ਵੀ ਖੁਦ ਹੀ ਮਾਰਕੀਟ 'ਚ ਨਵੇਂ ਆਏ ਆ, ਪਰ ਅੱਗੇ ਚਾਹੇ ਕਲਾਸਾਂ ਦੇ ਮਾਧਿਅਮ ਰਾਹੀਂ, YouTube ਦੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਉਹਨਾਂ ਨੇ ਸ਼ੁਰੂ ਕੀਤਾ, ਪਰ ਹਾਲੇ ਉਹਨਾਂ ਨੂੰ ਖੁਦ ਵੀ ਓਨਾ ਨਹੀਂ ਪਤਾ। ਉਹ ਕੀ ਕਰਨਗੇ? ਉਹਨਾਂ ਨੇ ਜਦੋਂ ਡੇਲੀ ਇਸ ਕੰਪਨੀ ਨੂੰ ਟੀਵੀ ਦੇ ਉੱਪਰ ਚੱਲਦਾ ਦੇਖਣਗੇ ਕਿ ਹੇਗ ਹੈਗੀ ਆ ਜਾਂ ਐਚ ਈ ਜੀ ਹੈਗੀ ਆ, ਡੇਲੀ ਵਧ ਰਹੀ ਆ ਜੀ, ਡੇਲੀ ਵਧ ਰਹੀ ਆ, ਉਹਨਾਂ ਨੇ ਕਹਿਣਾ ਇਹ ਤਾਂ ਬਹੁਤ ਹੀ ਵਧੀਆ। ਉਹਨਾਂ ਨੂੰ ਵੀ ਨਹੀਂ ਪਤਾ ਕਿ ਹਾਲੇ ਇਹ ਤੇ ਹੋਣਾ ਕੀ ਆ। ਤੀਹ ਗੁਣਾ ਵਧੀ ਆ। ਹੁਣ ਦੇਖੋ, ਹੁਣ ਆ ਗਿਆ ਸਾਲ, ਇਹਨੂੰ ਆਪਾਂ ਥੋੜਾ ਜਿਹਾ ਘਟਾ ਲੈਂਦੇ ਆ, ਦੋ ਹਜ਼ਾਰ ਅਠਾਰਾਂ ਤੋਂ ਆ ਗਿਆ ਦੋ ਹਜ਼ਾਰ ਵੀਹ, ਠੀਕ ਹੈ ਜੀ। ਤਾਂ ਹੁਣ ਸਾਢੇ ਅੱਠ ਸੌ ਰੁਪਏ ਤੋਂ ਕਿੱਥੇ ਆ ਗਿਆ? ਤਿਰਾਸੀ ਰੁਪਏ ਤੇ। ਤੀਹ ਗੁਣਾ ਵਧਿਆ ਸੀ, ਕਿੰਨਾ ਡਿੱਗ ਗਿਆ? ਦਸਵਾਂ ਹਿੱਸਾ, ਦਸਵਾਂ ਹਿੱਸਾ ਡਿੱਗ ਪਿਆ ਸ਼ੇਅਰ, ਦਸਵਾਂ ਹਿੱਸਾ। ਜਿਹੜੇ ਇਨਸਾਨ ਨੇ ਪਹਿਲੀ ਵਾਰੀ ਮਾਰਕੀਟ ਦੇ ਵਿੱਚ ਪੈਸੇ ਲਾਏ ਆ, ਕਿਸੇ ਦੇ ਕਹਿਣ ਦੇ ਉੱਪਰ ਲਾ ਲਏ, ਕਿਸੇ ਚੈਨਲ ਤੋਂ, ਕਿਸੇ ਬੰਦੇ ਤੋਂ ਸੁਣ ਕੇ ਇਹ ਲਾ ਲਏ, ਦੋ ਸਾਲਾਂ 'ਚ ਉਹਦਾ ਅੱਠ ਸੌ ਪੰਜਾਹ ਰੁਪਏ ਦਾ ਸ਼ੇਅਰ ਰਹਿ ਗਿਆ ਪਚਾਸੀ ਰੁਪਏ ਦਾ। ਸਾਰੀ ਉਮਰ ਨਹੀਂ ਮਾਰਕੀਟ 'ਚ ਆਉਂਦਾ, ਸਾਰੀ ਉਮਰ ਉਹਨੂੰ ਗਾਲਾਂ ਕੱਢੂਗਾ। ਪਰ ਉਹਨੂੰ ਇਹ ਨਹੀਂ ਪਤਾ ਜਿਹੜੀ ਕੰਪਨੀ ਦਸਵਾਂ ਹਿੱਸਾ ਡਿੱਗੀ ਆ, ਤਿਰਾਸੀ ਰੁਪਏ ਤੇ ਆਈ ਆ, ਉਹ ਕੁਝ ਸਾਲ ਪਹਿਲਾਂ ਤੀਹ ਰੁਪਏ ਤੇ ਸੀ। ਹੁਣ ਵੀ ਉਹ ਤਕਰੀਬਨ ਤਿੰਨ ਗੁਣਾ ਉੱਪਰ ਚੱਲ ਰਹੀ ਆ ਆਪਣੇ ਚਾਰ ਸਾਲ ਪਹਿਲਾਂ ਤੋਂ। ਅਸਲ ਦੇ ਵਿੱਚ ਉਹਨੇ ਚਾਰਾਂ ਸਾਲਾਂ ਦੇ ਵਿੱਚ ਤਿੰਨ ਗੁਣਾ ਦੀ ਰਿਟਰਨ ਦੇਤੀ। ਬਹੁਤ ਜ਼ਿਆਦਾ ਵੱਡੀ ਆ, ਬਹੁਤ ਹੀ ਜ਼ਿਆਦਾ, ਤੀਹ ਗੁਣਾ ਵੱਧ ਚੁੱਕੀ ਸੀ। ਤਾਂ ਇਹ ਹੁਣ ਹੁਣ ਦੇਖੋ, ਫਿਰ ਇੱਕ ਬਹੁਤ ਚੰਗੀ ਕੰਪਨੀ ਆ, ਹੁਣ ਉਹ ਕਿੱਥੇ ਮਿਲ ਰਹੀ ਆ? ਦਸਵਾਂ ਹਿੱਸਾ ਆ ਕੇ ਥੱਲੇ ਪਚਾਸੀ ਰੁਪਏ ਦੇ ਉੱਪਰ ਮਿਲ ਰਹੀ ਆ। ਤਾਂ ਬਿਲਕੁਲ ਸਹੀ ਇੱਕ ਵਿਆਹ ਇੱਥੇ ਹੋ ਰਿਹਾ ਵਾ, ਚੰਗੀ ਕੰਪਨੀ ਆ, ਚੰਗਾ ਰੇਟ ਆ। ਹੁਣ ਦੋ ਹਜ਼ਾਰ ਵੀਹ ਦੇ ਵਿੱਚ ਕਿੰਨੇ ਤੇ ਹੋਈ ਆ? ਪਚਾਸੀ ਰੁਪਏ ਤੇ। ਹੁਣ ਆਪਾਂ ਦੇਖ ਲੈਂਦੇ ਆ, ਦੇਖੋ ਇਹ ਦੋ ਹਜ਼ਾਰ ਇੱਕੀ, ਸਿਰਫ ਇੱਕ ਸਾਲ ਤੋਂ ਬਾਅਦ ਪਚਾਸੀ ਰੁਪਏ ਤੋਂ ਕਿੱਥੇ ਚਲੀ ਗਈ? ਪੰਜ ਸੌ ਰੁਪਏ ਤੇ, ਸਿਰਫ ਇੱਕ ਸਾਲ ਚ। ਕਾਰਨ ਡਿੱਗੀ ਦਸ, ਮਤਲਬ ਦਸਵਾਂ ਹਿੱਸਾ ਰਹਿ ਗਈ ਕੰਪਨੀ, ਠੀਕ ਹੈ ਜੀ। ਪਚਾਸੀ ਰੁਪਏ ਤੇ ਖਰੀਦਿਆ, ਪੰਜ ਸੌ ਰੁਪਏ ਤੇ ਚਲੇਗਾ, ਛੇ ਗੁਣਾ ਫੇਰ ਵੱਧ ਗਈ ਆਪਣਾ ਇੱਕ ਸਾਲ ਦੇ ਅੰਦਰ ਅੰਦਰ ਛੇ ਗੁਣਾ। ਹੁਣ ਹੁਣ ਫੇਰ ਉਹੀ ਸਰਕਲ ਫੇਰ ਚੱਲ ਪੈਣਾ। ਇੱਕ ਸਾਲ 'ਚ ਕੰਪਨੀ ਛੇ ਗੁਣਾ ਵੱਧ ਗਈ, ਕਿੰਨੇ ਲੋਕਾਂ ਨੇ ਕਰੋੜਾਂ ਰੁਪਏ ਲਾਏ ਹੋਣਗੇ, ਬਹੁਤ ਵੱਡੇ ਇਨਵੈਸਟਰ ਨੇ, ਠੀਕ ਆ। ਹੁਣ ਉਹਨਾਂ ਨੂੰ ਜੇ ਛੇ ਗੁਣਾ ਵੱਧ ਗਈ, ਉਹਨਾਂ ਦਾ ਕਮ ਸੇ ਕਮ ਤਿੰਨ ਗੁਣਾ ਤਾਂ ਹੋਇਆ ਹੀ ਹੋਊਗਾ। ਕਰੋੜਾਂ ਅਰਬਾਂ ਰੁਪਏ ਉਹਨਾਂ ਨੇ ਬਣਾ ਲਏ, ਕਰੋੜਾਂ ਰੁਪਏ ਬਣਾ ਲਏ, ਠੀਕ ਆ। ਹੁਣ ਉਹ ਤਾਂ ਨਿਕਲਣਗੇ ਇੱਕ ਵਾਰੀ, ਉਹਨਾਂ ਨੂੰ ਇੰਨੇ ਪੈਸੇ ਬਣ ਗਏ, ਕਿਤੇ ਹੋਰ ਉਹਨਾਂ ਨੂੰ ਓਪਰਚੁਨਿਟੀ ਦਿਖ ਰਹੀ ਆ। ਇਹ ਉਹ ਲੋਕ ਨੇ ਜਿਹੜੇ ਸਾਰਾ ਦਿਨ stock market ਦੇ ਨਾਲ ਹੀ ਰਹਿੰਦੇ ਆ, stock market ਹੀ ਜਿਉਂਦੇ ਆ। ਆਪਣੇ ਵਾਂਗੂ ਨਹੀਂ ਹੈਗੇ ਉਹ ਕਿ ਪਤਾ ਨਹੀਂ ਸ਼ੇਅਰ ਮਾਰਕੀਟ ਕੀ ਆ, ਬਸ ਸੁਣ ਲਿਆ, ਜੂਆ ਵੀ ਕਹਿਤਾ, ਥੋੜੀਆਂ ਬੁਰਾ ਭਲਾ ਵੀ ਕਹਿਤਾ ਤੇ ਪੈਸੇ ਵੀ ਲਾਤੇ। ਬਿਲਕੁਲ ਉਹਨਾਂ ਨੂੰ ਹਰ ਇੱਕ ਚੀਜ਼ ਪਤਾ ਵਾ। ਜਦ ਨੂੰ ਉਹਨਾਂ ਨੂੰ ਦਿਖ ਰਿਹਾ ਇੱਧਰ ਮੈਨੂੰ ਤਿੰਨ ਗੁਣਾ ਬਣ ਗਿਆ, ਕਿਸੇ ਹੋਰ ਪਾਸੇ ਕਿਸੇ ਹੋਰ ਚੰਗੀ ਕੰਪਨੀ ਚ ਉਹਨਾਂ ਨੂੰ ਪੂਰੀ ਤਕੜੀ ਇਹੋ ਜਿਹੀ ਓਪਰਚੁਨਿਟੀ ਉੱਧਰ ਮਿਲ ਰਹੀ ਹੈ, ਇੱਧਰੋਂ ਸਾਰਾ ਪੈਸਾ ਕੱਢਿਆ, ਹੁਣ ਉੱਧਰ ਲਾਤਾ।
ਇੱਧਰ ਕੀ ਹੋਇਆ? ਇੱਧਰ ਕੋਈ ਫਸ ਗਿਆ ਬੰਦਾ, ਹੁਣ ਪੰਜ ਸੌ ਰੁਪਏ ਤੇ ਆ ਗਈ ਕੰਪਨੀ ਇੱਕ ਸਾਲ ਦੇ ਅੰਦਰ ਛੇ ਗੁਣਾ ਵੱਧ ਕੇ। ਠੀਕ ਹੈ ਜੀ, ਹੁਣ ਆ ਗਿਆ ਦੋ ਹਜ਼ਾਰ ਇੱਕੀ ਦੇ ਵਿੱਚ ਪੰਜ ਸੌ, ਹੁਣ ਹੁਣ ਆ ਗਿਆ ਦੋ ਹਜ਼ਾਰ ਤੇਈ, ਦੋ ਸਾਲਾਂ ਤੋਂ ਬਾਅਦ ਕੰਪਨੀ ਕਿੱਥੇ ਆ ਗਈ? ਇੱਕ ਸੌ ਸੱਤਰ ਰੁਪਏ ਤੇ। ਫੇਰ ਤੀਜਾ ਹਿੱਸਾ ਰਹਿ ਗਈ, ਦੋ ਹਿੱਸੇ ਕੰਪਨੀ ਦੇ ਨਿਕਲ ਗਏ। ਹੁਣ ਉਹ ਕਿਉਂ ਨਿਕਲੇ ਆ? ਉਹ ਲੋਕ ਪੂਰੇ ਦਾ ਪੂਰਾ ਆਪਣਾ ਪੈਸਾ ਕੱਢ ਕੇ ਲੈ ਗਏ, ਇਹਦੇ ਚੋਂ ਪ੍ਰੋਫਿਟ ਕੱਢ ਲਿਆ, ਉਹ ਖਾਲੀ ਰਹਿ ਗਈ। ਜਿਵੇਂ ਇੱਕ ਗੁਬਾਰਾ ਵਾ, ਹਵਾ ਭਰੀ ਸੀ, ਉਹ ਹਵਾ ਨਿਕਲ ਗਈ ਸਾਰੀ, ਉਹ ਸੁੰਗੜ ਗਿਆ, ਉਹਨੂੰ ਜੇਬ 'ਚ ਪਾ ਪਾ ਕੇ ਲੈ ਜਾਓ, ਚਾਹੇ ਐਡਾ ਗੁਬਾਰਾ ਹੁੰਦਾ, ਹਵਾ ਕੱਢ ਦੋ, ਜੇਬ 'ਚ ਪਾ ਕੇ ਲੈ ਜਾਓ। ਹੁਣ ਇੰਨਾ ਕੁ ਸਾਈਜ਼ ਰਹਿ ਗਿਆ। ਇੱਥੇ ਆ ਕੇ ਫੇਰ ਕਿਸੇ ਨੇ ਦੇਖਿਆ ਕਿ ਯਾਰ ਕੰਪਨੀ ਬਹੁਤ ਚੰਗੀ ਆ, ਇੱਕ ਸੌ ਸੱਤਰ ਰੁਪਏ ਤੇ ਆ, ਫੇਰ ਖਰੀਦ ਲੈਂਦੇ ਆ। ਤਾਂ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਸੌ ਸੱਤਰ, ਸਿਰਫ ਇੱਕ ਸਾਲ ਤੋਂ ਬਾਅਦ ਅੱਜ ਦਾ ਰੇਟ ਕੀ ਆ? ਪੰਜ ਸੌ ਵੀਹ ਰੁਪਏ, ਫੇਰ ਤਿੰਨ ਗੁਣਾ। ਇਹ ਅੱਜ ਦਾ ਜਿਹੜਾ ਆਪਣਾ ਵੀਡੀਓ ਆ, ਅੱਜ ਦੀ ਜਿਹੜੀ ਕਲਾਸ ਆ, ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਇੱਕ ਲੋਕ ਉਹ ਹੁੰਦੇ ਆ ਜਿਹੜੇ ਉਹਨਾਂ ਨੂੰ ਇੱਕ ਲਿਸਟ ਦੇ ਦਿਓ ਜਾਂ ਉਹ ਆਪ ਬਣਾਉਣ ਵੱਡੀਆਂ ਕੰਪਨੀਆਂ ਦੀਆਂ। ਤੁਹਾਨੂੰ ਸੈਲਰੀ ਮਿਲਦੀ ਜਾਂਦੀ ਆ, ਤੁਹਾਡੇ ਕੋਲ ਕੋਈ ਟਾਈਮ ਹੀ ਨਹੀਂ ਹੈਗਾ ਆਹ ਚੀਜ਼ਾਂ ਕਰਨ ਦਾ, ਕੋਈ ਲੋੜ ਨਹੀਂ, ਦੇਖਣ ਦੀ ਲੋੜ ਹੀ ਨਹੀਂ ਹੈਗੀ। ਜਿੰਨੇ ਕੁ ਪੈਸੇ ਬਚਦੇ ਆ ਚੰਗੀਆਂ ਕੰਪਨੀਆਂ ਚ ਲਾਉਂਦੇ ਜਾਓ, ਲਾਉਂਦੇ ਜਾਓ, ਲਾਉਂਦੇ ਜਾਓ। ਦੂਸਰਾ ਹੈ, ਹਾਂ, ਜ਼ਿਆਦਾ ਮਿਹਨਤ ਕਰੋਗੇ ਰਿਵਾਰਡ ਜ਼ਿਆਦਾ ਆ, ਫਿਰ ਇਹ ਉਵੇਂ ਇਹੋ ਜਿਹਾ ਰਿਵਾਰਡ ਮਿਲੂਗਾ। ਪੂਰਾ ਟਾਈਮ ਬੈਠੋ। ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਤੁਹਾਡੇ ਕੋਲੇ। ਪਹਿਲੀ ਤਾਂ ਜ਼ਰੂਰੀ ਆ, ਤੁਹਾਡੇ ਕੋਲੇ ਕੱਲੀ ਕੱਲੀ ਕੰਪਨੀ ਦੀ ਲਿਸਟ ਹੋਣੀ ਚਾਹੀਦੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਉਹ ਕੰਪਨੀ ਕੀ ਕਰ ਰਹੀ ਆ। ਜਿਵੇਂ ਮੈਂ ਪਿਛਲੇ ਵੀਡੀਓ 'ਚ ਉਦਾਹਰਨ ਦਿੱਤੀ ਸੀ ਪ੍ਰਾਪਰਟੀ ਡੀਲਰਾਂ ਨੂੰ, ਜਿਵੇਂ ਕੱਲੀ ਕੱਲੀ ਜ਼ਮੀਨ ਦਾ, ਕੱਲੇ ਕੱਲੇ ਪਲਾਟ ਦਾ ਪਤਾ ਹੁੰਦਾ ਕਿਹਦੀ ਹੈਗੀ ਆ, ਕਿਹਨੇ ਪਹਿਲਾਂ ਵੇਚਿਆ ਸੀ। ਉਹ ਮੈਂ ਇੱਕ ਦੋ ਵਾਰੀ ਗਿਆ, ਉਹ ਇਹ ਵੀ ਦੱਸ ਦਿੰਦੇ ਦਸ ਸਾਲ ਪਹਿਲਾਂ ਪਹਿਲਾਂ ਫਲਾਣੇ ਨੇ ਫਲਾਣੇ ਤੋਂ ਲਿਆ ਸੀ, ਇੰਨੇ ਦਾ ਫਲਾਣੇ ਨੇ ਫਲਾਣੇ ਤੋਂ, ਮਤਲਬ ਉਹਨੂੰ ਹਰ ਚੀਜ਼ ਉਂਗਲਾਂ ਤੇ ਹੁੰਦੀ ਆ। ਇਹ ਹੁੰਦਾ ਕੰਮ ਕਰਨ ਦਾ ਤਰੀਕਾ, ਉਸੇ ਤਰ੍ਹਾਂ ਹੀ ਹੈ। ਹੁਣ ਇੱਕ ਹੋਰ ਤੁਹਾਨੂੰ ਮੈਂ ਇਹ 'ਚ ਦਿਲਚਸਪ ਚੀਜ਼ ਦੱਸਦਾ। ਇਹ ਤਾਂ ਹੋ ਗਿਆ ਕਿ ਜੇ ਜ਼ਿਆਦਾ ਮਿਹਨਤ ਕਰੋਗੇ, ਹਰ ਟਾਈਮ ਨਿਗਾਹ ਬਣਾਈ ਰੱਖੋਗੇ ਸ਼ਿਕਾਰ ਦੇ ਉੱਪਰ, ਤਾਂ ਤੁਹਾਨੂੰ ਬਹੁਤ ਜ਼ਿਆਦਾ ਰਿਵਾਰਡ ਮਿਲੂ। ਦੂਸਰੀ ਗੱਲ ਆ, ਛੱਡ ਦੋ ਇਹ ਚੀਜ਼ਾਂ, ਬਹੁਤ ਤੁਹਾਨੂੰ ਦਿਮਾਗ ਖਰਾਬ ਕਰ ਰਹੀਆਂ, ਰਹਿਣ ਦਿਓ। ਹੁਣ ਅਗਲੀ ਦੇਖ ਲੈਂਦੇ ਆਪਾਂ ਆਪਾਂ ਸਿਰਫ ਦੋ ਹਜ਼ਾਰ ਸੋਲਾਂ ਤੋਂ ਇਹਨੂੰ ਫੜ ਲੈਂਦੇ ਹਾਂ, ਵਿਚਕਾਰ ਦਾ ਮੈਨੂੰ ਨਹੀਂ ਪਤਾ, ਤੁਸੀਂ ਕਹੋਗੇ ਕਿ ਯਾਰ ਮੇਰਾ ਤਾਂ ਇਹਦੇ ਨਾਲ ਦਿਮਾਗ ਖਰਾਬ ਹੋ ਜਾਂਦਾ। ਦੋ ਹਜ਼ਾਰ ਸੋਲਾਂ ਚ ਕਿੰਨਾ ਰੁਪਏ ਦਾ ਰੇਟ ਤੁਹਾਨੂੰ ਮੈਂ ਦੱਸਿਆ ਸੀ ਉਹਦਾ? ਤੀਹ ਰੁਪਏ ਦਾ। ਹੁਣ ਕੀ ਚੱਲਦਾ ਦੋ ਹਜ਼ਾਰ ਚੌਵੀ, ਰੇਟ ਕਿੰਨਾ ਹੋ ਗਿਆ? ਪੰਜ ਸੌ ਉੱਨੀ। ਕਿੰਨੇ ਗੁਣਾ ਵੱਧ ਗਈ? ਸਤਾਰਾਂ ਤੀਹ ਇਕਵੰਜਾ, ਸਤਾਰਾਂ ਗੁਣਾ ਵੱਧ ਗਈ। ਕਿੰਨੇ ਸਾਲਾਂ 'ਚ? ਅੱਠ ਅੱਠ ਸਾਲਾਂ ਦੇ ਵਿੱਚ ਸਤਾਰਾਂ ਗੁਣਾ ਦੀ ਰਿਟਰਨ। ਇੱਕ ਵਾਰ ਉੱਪਰ ਵੀ ਜਾਇਆ ਆ, ਥੱਲੇ ਵੀ ਚਲਾ ਗਿਆ, ਫਿਰ ਉੱਪਰ ਚਲਾ ਗਿਆ, ਫਿਰ ਥੱਲੇ ਆ ਗਿਆ, ਤੇ ਹੁਣ ਫੇਰ ਚਲਾ ਗਿਆ ਪੰਜ ਸੌ ਵੀਹ ਰੁਪਏ ਦੇ ਉੱਪਰ। ਤੁਸੀਂ ਤੁਹਾਨੂੰ ਕੋਈ ਮਤਲਬ ਨਹੀਂ ਰਿਹਾ। ਤੁਸੀਂ ਇੱਕ ਵਾਰੀ ਇੱਕ ਚੰਗੀ ਬਾਇੰਗ ਕਰਕੇ ਛੱਡਤੀ, ਤੁਹਾਨੂੰ ਅੱਜ ਉਹ ਕੰਪਨੀ ਸਤਾਰਾਂ ਗੁਣਾ ਵਧੀ ਹੋਈ ਮਿਲ ਰਹੀ ਆ।
ਠੀਕ ਹੈ ਜੀ, ਇਹ ਹੈ ਚੀਜ਼, ਇਹ ਹੈ ਅਸਲ ਦੇ ਵਿੱਚ ਅੱਜ ਮੈਂ ਤੁਹਾਨੂੰ ਉਹ ਦੱਸਿਆ ਉਹ ਵਾਲਾ ਤਰੀਕਾ ਜਿਹਦੇ ਵਿੱਚ ਅਸਲ ਦੇ ਵਿੱਚ ਲੋਕ ਬਹੁਤ ਜ਼ਿਆਦਾ ਅਮੀਰ ਹੁੰਦੇ, ਬਹੁਤ ਜ਼ਿਆਦਾ। ਪਰ ਫੇਰ ਕਹਿ ਰਿਹਾ, ਇਹ ਉਹ ਲੋਕ ਨੇ ਜਿਹੜੇ ਪੂਰਾ ਦਿਨ ਮਾਰਕੀਟ ਹੀ ਜਿਉਂਦੇ ਆ ਤੇ ਬਿਲਕੁਲ ਉੱਪਰ ਜਦੋਂ ਚਲੀ ਜਾਂਦੀ ਉਦੋਂ ਖਰੀਦਦੇ ਨਹੀਂ, ਵੇਟ ਕਰਦੇ ਆ। ਦੂਸਰੀ ਚੀਜ਼, ਇਹਨਾਂ ਕੋਲ ਇਨਫੋਰਮੇਸ਼ਨ, ਇਹਨਾਂ ਕੋਲ ਬਹੁਤ ਸਾਰੀਆਂ ਕੰਪਨੀਆਂ ਦੀ ਲਿਸਟ ਆ, ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿਹੜੀ ਕੰਪਨੀ ਚੰਗੀ ਆ, ਕਿਹੜੀ ਕੰਪਨੀ ਮਾੜੀ ਆ। ਇਹ ਸਾਰਾ ਦਿਨ ਮਾਰਕੀਟ ਦੇ ਨਾਲ ਹੀ ਰਹਿੰਦੇ ਆ। ਇਹ ਉਹ ਤਰੀਕਾ ਹੈ। ਤੇ ਹੁਣ ਮੈਨੂੰ ਆ ਨਹੀਂ ਯਾਦ ਕਿ ਹੋਰ ਮੈਂ ਤੁਹਾਨੂੰ ਅੱਜ ਕੀ ਬੋਲਣਾ ਸੀਗਾ, ਤੇ ਇਹੀ ਹੈ ਅੱਜ ਦੀ ਤਾਂ ਹੁਣ ਗੱਲ ਜੀ, ਤੇ ਇਹੀ ਅੱਜ ਲਈ ਬਹੁਤ ਰਹੂਗਾ। ਕੁਝ ਸ਼ੇਅਰ ਨੇ, ਕੁਝ ਦੋਸਤਾਂ ਨੇ ਕਿਹਾ ਸੀਗਾ ਕਿ ਥੋੜੇ ਛੋਟੇ ਕੀਮਤ ਵਾਲੇ ਸ਼ੇਅਰ ਦੱਸ ਦਵਾਂ। ਮੈਂ ਕੁਝ ਸ਼ੇਅਰ ਹੈਗੇ ਆ ਛੋਟੇ ਕੀਮਤ ਵਾਲੇ ਲੈ ਕੇ ਆਇਆ ਤੇ ਉਹ ਮੈਂ ਤੁਹਾਨੂੰ ਕੱਲ ਦੱਸ ਦੂੰਗਾ। ਕੁਝ ਦੋਸਤਾਂ ਦੇ ਕੁਐਸਚਨ ਸੀਗੇ, ਉਹ ਵੀ ਮੈਂ ਕੱਲ ਨੂੰ ਆਨਸਰ ਕਰ ਦੂੰਗਾ। ਪਰ ਅੱਜ ਦਾ ਵੀਡੀਓ ਇਹ ਵਾਲਾ ਸੀਗਾ। ਤਿੰਨ ਤਰ੍ਹਾਂ ਦੀਆਂ ਕੰਪਨੀਆਂ ਨੇ, ਸਭ ਤੋਂ ਵੱਡੀਆਂ ਉਹਦੇ ਮੈਂ ਪਹਿਲਾਂ ਹੀ ਜ਼ਿਕਰ ਕਰਤਾ, ਤੇ ਇੱਕ ਸਭ ਤੋਂ ਛੋਟੀਆਂ ਹੁੰਦੀਆਂ ਉਹਨਾਂ 'ਚ ਰਿਸਕ ਜ਼ਿਆਦਾ ਰਹਿੰਦਾ ਵਾ, ਕਿਉਂਕਿ ਹਾਲੇ ਇਨਫੋਰਮੇਸ਼ਨ ਉਨੀ ਜ਼ਿਆਦਾ ਨਹੀਂ ਹੁੰਦੀ, ਹਾਲੇ ਪ੍ਰਮੋਟਰਾਂ ਦਾ ਪਤਾ ਨਹੀਂ ਉਹ ਕਿੰਨੇ ਕੁ ਸੀਰੀਅਸ ਹੈਗੇ ਆ, ਤਜਰਬਾ ਹੈਗਾ ਕਿ ਨਹੀਂ, ਉਹ ਕਿਸ ਤਰ੍ਹਾਂ ਦੇ ਬੰਦੇ ਆ, ਪ੍ਰੋਫੈਸ਼ਨਲ ਹੈਗੇ ਵੀ ਆ ਕਿ ਬਸ ਐਵੇਂ ਲੁੱਟੂ ਟੋਲਾ ਹੀ ਆ। ਇਹ ਵਿਚਕਾਰ ਦੀਆਂ ਜਿਹੜੀਆਂ ਕੰਪਨੀਆਂ ਹੁੰਦੀਆਂ ਨੇ ਇਹ ਸਭ ਤੋਂ ਵਧੀਆ ਨੇ। ਥੋੜੀ ਮਿਹਨਤ ਕਰੋ ਇਹਨਾਂ ਤੇ, ਇਹਨਾਂ ਨੂੰ ਇੱਜ਼ਤ ਦਿਓ, ਰਿਸਪੈਕਟ ਦਿਓ, ਮੱਥਾ ਟੇਕੋ ਤੇ ਫਿਰ ਇਹ ਤੁਹਾਨੂੰ ਇਸ ਤਰ੍ਹਾਂ ਨਾਲ ਪੈਸੇ ਬਣਾ ਕੇ ਦਿੰਦੀਆਂ ਨੇ। ਇਹ ਸੀਗਾ ਜੀ ਅੱਜ ਦਾ ਵੀਡੀਓ। ਮੈਨੂੰ ਉਮੀਦ ਆ ਕਿ ਸ਼ਾਇਦ ਤੁਹਾਨੂੰ ਇਹਦੇ ਨਾਲ ਕੋਈ ਫਾਇਦਾ ਹੋਊਗਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਤੇ ਕੁਝ ਸ਼ੇਅਰਾਂ ਦੇ ਨਾਲ ਤੇ ਕੁਝ ਤੁਹਾਡੇ ਕੁਐਸਚਨਾਂ ਦੇ ਆਨਸਰਾਂ ਦੇ ਨਾਲ।